ਜੇ ਪਝੱਤਰ ਕਰੋੜ ਲੋਕ ਖੇਤੀ ਖੇਤਰ 'ਚ ਲੱਗੇ ਇਸ ਮੁਲਕ 'ਚ, ਜੇ ਉਹ ਆਪਣੀ ਖੇਤੀ ਨੂੰ ਕਾਰਪੋਰੇਟ ਤੋਂ ਨਹੀਂ ਬਚਾ ਸਕਣਗੇ ਤੇ ਪਰਚੂਨ ਖੇਤਰ ਵਾਲੇ ਬਚਾ ਲੈਣਗੇ? ਫਿਰ ਉਹ ਛੋਟੇ-ਮੋਟੇ ਬੇਰੁਜ਼ਗਾਰਾਂ ਦੇ ਅੰਦੋਲਨ, ਮੁਲਾਜ਼ਮਾਂ ਦੇ ਅੰਦੋਲਨ, ਮਜ਼ਦੂਰ, ਫਿਰ ਸਾਰੇ ਅੰਦੋਲਨ ਹੀ ਜਿਹੜੇ ਹੈਗੇ ਆ ਉਹ ਕੁਚਲੇ ਜਾਣਗੇ, ਕਿਉਂਕਿ ਹਰ ਅੰਦੋਲਨ ਹੁਣ ਅੱਤਵਾਦੀ ਗਤੀਵਿਧੀ ਦੇ ਵਿੱਚ ਲੈ ਆਇਆ ਤੇ ਕਿਸਾਨ ਅੰਦੋਲਨ ਉਹਨਾਂ ਨੂੰ ਸਭ ਤੋਂ ਵੱਡਾ ਅੱਜ ਅੱਤਵਾਦੀ ਅੰਦੋਲਨ ਲੱਗ ਰਿਹਾ। ਹਰਮਨਵੀਰ, ਹਾਂ, ਉਹ ਭੋਲੂ ਜਿਹਾ ਉੱਥੇ ਬੋਲ ਰਿਹਾ ਸੀ, ਉਹ ਇਹ ਕਹਿ ਰਿਹਾ ਸੀਗਾ ਕਿ ਇੱਥੇ ਕਿਹੜਾ ਉਹਨਾਂ ਦਾ ਕੋਹੀਨੂਰ ਹੀਰਾ ਪਿਆ ਸੀਗਾ। ਉਹ ਯਾਰ
ਸਵਾਲ ਕੀਤਾ ਵੀ ਚੋਰੀ ਹੋਇਆ ਇੱਥੋਂ ਸਮਾਨ, ਕਹਿੰਦੇ ਇੱਥੇ ਕੋਹੇਨੂਰ ਸੀ।
ਤੈਨੂੰ ਜਦੋਂ ਭੁੱਖ ਲੱਗਦੀ ਤੂੰ ਕੋਹੀਨੂਰ ਹੀਰਾ ਖਾਨਾ ਕਿ ਰੋਟੀ ਖਾਨਾ? ਤੇ ਜਿਹੜੀ ਸਾਡੀ ਕਹੀ ਆ ਉਹ ਸਾਡੇ ਵਾਸਤੇ ਕੋਹੀਨੂਰ ਹੀਰਾ ਹੀ ਆ, ਸਾਡਾ ਹਲ ਸਾਡੇ ਵਾਸਤੇ ਕੋਹੀਨੂਰ ਹੀਰਾ ਹੀ ਆ, ਸਾਡਾ ਟਰੈਕਟਰ ਸਾਡੇ ਵਾਸਤੇ ਕੋਹੀਨੂਰ ਹੀਰਾ ਹੀ ਆ। ਜੇ ਮਨਦੀਪ ਸਿੱਧੂ ਨੂੰ ਤਾਕਤ ਦਾ ਇੰਨਾ ਹੀ ਗੁਮਾਨ ਆ ਤੇ ਵਰਦੀ ਲਾ ਕੇ ਆ ਜੇ, ਵਰਦੀ ਲਾ ਕੇ ਆ ਆ ਜੇ ਕਿਸੇ ਕਿਸਾਨ ਨਾਲ ਵੈਸੇ ਹੀ ਦੇਖ ਲੈ, ਪਤਾ ਲੱਗ ਜੂਗਾ ਉਹਨੂੰ ਪੋਲੜ ਜੇ ਨੂੰ ਉਹ ਚ ਕਿੰਨੀ ਕੁ ਜਾਨ ਹੈਗੀ ਆ। ਉਹ ਤਾਂ ਇੱਕ ਨੇ ਹੈਗਾ ਨਾ ਕਿ ਨਾਲ ਖਾਕੀ ਗੁੰਡਿਆਂ ਦੀ ਜਿਹੜੀ ਫੌਜ ਫਿਰਦੀ ਆ ਉਹਦੇ ਕਰਕੇ ਭੂਤਰਿਆ ਹੋਇਆ। ਅਦਰਵਾਈਜ਼ ਜਿਹੜੇ ਇਸ ਤਰ੍ਹਾਂ ਦੇ ਵਿਹਲੜ ਬੰਦੇ ਹੈਗੇ ਆ, ਡੱਕਾ ਤੂੜ ਕੇ ਨਹੀਂ ਦੂਰਾ ਕਰਦੇ, ਏਸੀ ਕਮਰਿਆਂ 'ਚ ਰਹਿੰਦੇ, ਏਸੀ ਗੱਡੀਆਂ 'ਚ ਰਹਿੰਦੇ ਹੈਗੇ, ਕਿਸੇ ਕਿਸਾਨ ਦੇ ਚਾਰ ਥੱਬੜਿਆਂ ਦੀ ਬਾਹਰ ਨਹੀਂ। ਪੰਜਾਬ ਸਰਕਾਰ ਮੀਟਿੰਗਾਂ ਬੁਲਾਈ ਜੋ ਮਰਜ਼ੀ ਕਰੀ ਜਾਵੇ, ਪਹਿਲੇ ਨੰਬਰ ਤੇ ਜਿਹੜੇ ਸਾਡੇ ਕਿਸਾਨ ਗ੍ਰਿਫਤਾਰ ਨੇ ਉਹਨਾਂ ਦੀ ਰਿਹਾਈ, ਜਿਹੜਾ ਉਹਨਾਂ ਦੇ ਟਰੈਕਟਰ ਤੇ ਸਮਾਨ ਨੱਪਿਆ ਹੋਇਆ ਉਹ ਵਾਪਸ ਦਿਵਾਉਣਾ, ਇਹ ਸਾਡੀ ਅੱਜ ਪਹਿਲੀ ਪ੍ਰਾਇਓਰਟੀ। ਜਿਹੜੀ ਭਾਰਤ ਸਰਕਾਰ ਤਿੰਨ ਕਾਨੂੰਨ ਲੈ ਕੇ ਆਈ ਆ, ਉਹ ਇੱਕ ਤਰ੍ਹਾਂ ਦੀ ਜੇਰ ਹੀ ਜਿਹੜੀ ਕੁੱਤਿਆਂ ਨੂੰ ਪਾਤੀ ਆ, ਤੇ ਉਹ ਹਲਕਾ ਜਿਹੜਾ ਹੈਗਾ ਉਸ ਦੇ ਪੰਜਾਬ ਪੁਲਿਸ ਜਿਹੜਾ ਨਜ਼ਰ ਆ ਰਿਹਾ ਹੈਗਾ। ਸ਼ਾਇਦ ਲੱਗਦਾ ਉਸ ਜੇਰ ਨੂੰ ਭਗਵੰਤ ਮਾਨ ਨੇ ਵੀ ਮੂੰਹ ਮਾਰ ਲਿਆ, ਕਿਉਂਕਿ ਹਲਕਾ ਦਾ ਸ਼ਿਕਾਰ ਉਹ ਵੀ ਹੋਇਆ ਵਿਆ ਹੈਗਾ, ਜਿਸ ਕਰਕੇ ਉਹ ਜਿਹੜਾ ਹੈਗਾ ਵੱਢੂ ਖਾਊ ਵੱਢੂ ਖਾਊ ਜਿਹੜਾ ਹੈਗਾ ਉਹ ਕਰ ਰਿਹਾ। ਛੋਟੇ ਵਪਾਰੀ ਆ, ਰੇਹੜੀ ਵਾਲੇ ਆ, ਇਹ ਵੀਹ ਤੋਂ ਪੱਚੀ ਕਰੋੜ ਲੋਕ ਜਿਹੜੇ ਪਰਚੂਨ ਦੇ ਕਾਰੋਬਾਰ 'ਚ ਲੱਗੇ ਆ। ਇੰਨਾ ਕਾਰੋਬਾਰ ਵਾਲਮਾਰਟ ਸਿਰਫ ਵੀਹ ਲੱਖ ਮੁਲਾਜ਼ਮਾਂ ਨਾਲ ਕਰ ਰਹੀ ਹੈਗੀ ਆ। ਇਹ ਜਿਹੜੇ ਵੱਡੇ ਵੱਡੇ ਸ਼ਾਪਿੰਗ ਮਾਲ ਖੁੱਲ੍ਹ ਰਹੇ ਹੈਗੇ ਆ, ਇਹ ਜਿਹੜੇ ਲੱਖਾਂ ਲੋਕਾਂ ਨੂੰ, ਦੁਕਾਨਦਾਰਾਂ ਨੂੰ ਉਜਾੜ ਰਹੇ ਹੈਗੇ ਆ, ਤੇ ਦੁਕਾਨਦਾਰਾਂ ਦਾ ਕਿਤੇ ਅੰਦੋਲਨ ਨਹੀਂ ਹੈ। ਕਿਸਾਨੀ ਜਥੇਬੰਦੀ ਹੋ ਕੇ ਵਿਰੋਧ ਕਰ ਰਹੀ ਆ, ਦੂਜਿਆਂ ਨੂੰ ਉਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਨਾ ਕਿ ਸਰਕਾਰ ਦੇ ਵਰਤਾਂਤ ਚ ਆ ਕੇ ਇਹ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਕੁਚਲ ਦਿਓ। ਸਰਕਾਰ ਦਾ ਵਿਰੋਧ ਕਰਨ ਦਾ, ਤੁਸੀਂ ਜਿਹੜਾ ਵਾਅਦਾ ਕੀਤਾ ਉਹ ਵਾਅਦਾ ਪੂਰਾ ਨਹੀਂ ਕਰ ਰਹੇ, ਸਰਕਾਰ ਅੱਗੇ ਰੋਸ ਕਰਨ ਦਾ ਅਧਿਕਾਰ, ਠੀਕ ਆ, ਹੁਣ ਸਿਵਲ ਸਿਵਲ ਗਵਰਨਮੈਂਟ ਕੋਲੇ ਨਹੀਂ ਹੋਏਗਾ, ਠੀਕ ਆ, ਉਹ ਉਹਦੇ ਤੋਂ ਅਧਿਕਾਰ ਪੁਲਿਸ ਨੇ ਲੈ ਲਿਆ। ਪੁਲਿਸ ਨੇ ਦੇਖਣਾ ਹੈ ਵੀ ਕਿਹਨੂੰ ਅਸੀਂ ਬੋਲਣ ਦੇਣਾ, ਕਿਹਨੂੰ ਨਹੀਂ ਬੋਲਣ ਦੇਣਾ। ਇਹੀ ਫਾਸਿਜ਼ਮ ਆ ਕਿ ਪਹਿਲਾਂ ਮੀਟਿੰਗ 'ਚ ਬੁਲਾਇਆ ਵੀ ਜੋ ਕਰਨਾ ਕਰ ਲਓ, ਫਿਰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਫਿਰ ਬਲਡੋਜ਼ਰ ਚਲਾਇਆ ਸਾਡੇ ਅੰਦੋਲਨ ਤੇ। ਇਹ ਕ੍ਰੋਨੋਲੋਜੀ ਸਮਝ ਲਓ। ਅਸੀਂ ਸਾਰੇ, ਹਰ ਉਹ ਬੰਦਾ ਜਿਹਨੂੰ ਗਲਤ ਦਾ ਵਧੀਕੀ ਦੇ ਗੁੱਸਾ ਆਉਂਦਾ, ਉਹ ਹੁਣ ਅੱਤਵਾਦ ਦੇ ਘੇਰੇ ਦੇ ਵਿੱਚ ਆ, ਕੇਂਦਰ ਸਰਕਾਰ ਦੇ ਨਵੇਂ ਫੌਜਦਾਰੀ ਕਾਨੂੰਨਾਂ ਦੇ ਤਹਿਤ।
ਜਿਹੜੇ ਵਪਾਰੀਆਂ ਤੋਂ ਫਿਰੌਤੀ ਮੰਗਦੇ, ਉਹ ਤਾਂ ਨਹੀਂ ਕਿਸਾਨ ਜਥੇਬੰਦੀਆਂ ਮੰਗਦੀਆਂ ਗਾ। ਤੇ ਫਿਰੌਤੀਆਂ ਮੰਗਣ ਵਾਲੇ ਕਿੰਨੇ ਕੁ ਰੋਕ ਤੇ, ਫਿਰੌਤੀਆਂ ਮੰਗਣ ਵਾਲੇ ਤੋਂ ਕਿੰਨੇ ਕੁ ਸ਼ਹਿਰ ਦਾ ਦੁਕਾਨਦਾਰ ਤੇ ਵਪਾਰੀ ਨੂੰ ਪੰਜਾਬ ਸਰਕਾਰ ਨੇ ਜਿਹੜੀ ਸੁਰੱਖਿਅਤ ਸੁਰੱਖਿਅਤ ਕਰਤਾ। ਲਾਅ ਐਂਡ ਆਰਡਰ ਦਾ ਤਾਂ ਜਲੂਸ ਨਿਕਲਿਆ ਹੋਇਆ ਇਹਨਾਂ ਦਾ। DIG ਜਿਹੜਾ ਮਨਦੀਪ ਸਿੱਧੂ ਸੀ, ਉਹ ਬਿਲਕੁਲ ਪ੍ਰੇਮ ਚੋਪੜਾ ਬਣਿਆ ਹੋਇਆ ਸੀ ਉਦੋਂ। ਬੋਲ ਤਾਂ ਪਿਆਰ ਨਾਲ ਰਿਹਾ ਸੀਗਾ, ਪਰ ਉਹਦੇ ਜਿਹੜੇ ਸ਼ਬਦਾਂ ਦਾ ਮਤਲਬ ਇਹ ਸੀਗਾ, ਕੋਈ ਐਸੀ ਕਿ ਗੁੰਡਾ ਐਡਰੈਸ ਕਰ ਰਿਹਾ ਹੁੰਦਾ ਜਿਵੇਂ। ਮਨਦੀਪ ਸਿੱਧੂ ਬਿਲਕੁਲ ਗੁੰਡਿਆਂ ਦੀ ਤਰ੍ਹਾਂ ਸੀ, ਉਹਦੀ ਭਾਸ਼ਾ ਸੁਧਰੀ ਹੋਈ ਸੀ, ਪਰ ਉਹਦਾ ਮਤਲਬ ਇਹੀ ਸੀ। ਇੱਕ ਤਾਂ ਇਹ ਤਾਂ ਕਰਨਲ ਕੁੱਟਿਆ ਨਾ, ਬਿਹਾਰ ਦੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਦੋ ਸਬ ਇੰਸਪੈਕਟਰਾਂ ਨੇ ਕੁੱਟੇ, ਜਿਹੜੇ ਕਹਿੰਦੇ ਸੀ ਲੈ ਸਾਫ ਸੁਥਰੇ ਬੰਦੇ ਨੂੰ, ਆਮ ਬੰਦੇ ਨੂੰ ਕੀ ਫਰਕ ਪੈਂਦਾ ਪੁਲਿਸ ਕੀ ਕਰਦੀ ਆ, ਪੁਲਿਸ ਤਾਂ ਗੈਂਗਸਟਰਾਂ ਨੂੰ ਮਾਰਦੀ ਆ। ਪੁਲਿਸ ਨੇ ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰਤਾ। ਇਹ ਕਿੰਨੇ ਬੰਦਿਆਂ ਨੇ ਜਾਣਨ ਦੀ ਕੋਸ਼ਿਸ਼ ਕੀਤੀ ਵੀ ਉਹ ਗੈਂਗਸਟਰ ਸੀ? ਕਿ ਪੁਲਿਸ ਇੰਨਾ ਸੱਚ ਬੋਲਣ ਲੱਗ ਗਈ ਕਿ ਪੁਲਿਸ ਨੇ ਜਿਹਨੂੰ ਗੈਂਗਸਟਰ ਕਹਿਤਾ ਵਾਕਈ ਗੈਂਗਸਟਰ ਆ? ਤੇ ਜਿਹੜੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਪੀਲਾ ਪੰਜਾ ਤਾਂ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲਣਾ ਹੈਗਾ, ਉਹ ਪੀਲਾ ਪੰਜਾ ਹੁਣ ਕਿਸਾਨਾਂ ਤੇ ਵੀ ਚੱਲਿਆ ਹੈਗਾ, ਕਿਉਂਕਿ ਇੱਕ ਜਾਨਵਰ ਦੇ ਗਲ 'ਚ ਪਟਾ ਪਾਇਆ ਹੁੰਦਾ, ਉਹਨਾਂ ਦੇ ਲੱਕ ਤੇ ਬੰਨਿਆ ਹੁੰਦਾ, ਤੇ ਇਹਨਾਂ ਨੇ ਹਮੇਸ਼ਾ ਜਿਹੜਾ ਹੈਗਾ ਲੋਕਾਂ ਦੇ ਨਾਲ ਦੁਸ਼ਮਣੀ ਜਿਹੜੀ ਹੈਗੀ ਆ ਉਹ ਕਮਾਉਣੀ ਹੁੰਦੀ ਆ। ਤੇ ਪੁਲਿਸ ਦੀਆਂ ਧਾੜਾਂ ਜਿਹੜੀਆਂ ਚੜਾਈਆਂ ਜਾ ਰਹੀਆਂ ਨੇ, ਜੇਲ੍ਹਾਂ 'ਚ ਲੋਕ ਸਿੱਟੇ ਜਾ ਰਹੇ ਹੈਗੇ ਆ, ਔਰ ਘਰਾਂ ਤੇ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ, ਪੁਲਿਸ 'ਚ ਪਿੰਡ ਪੁਲਿਸ ਪਿੰਡਾਂ ਜਿਹੜੀ ਦਹਿਸ਼ਤ ਹੈਗੀ ਆ ਉਹ ਪਾਉਂਦੀ ਫਿਰ ਰਹੀ ਹੈਗੀ ਆ। ਇਹ ਜੋ ਕੇਂਦਰ ਸਰਕਾਰ ਦਾ ਏਜੰਡਾ ਭਗਵੰਤ ਮਾਨ, ਕਿਉਂਕਿ ਅਮਿਤ ਸ਼ਾਹ ਦਾ ਨਵਾਂ ਨਵਾਂ ਪੁੱਤ ਬਣਿਆ, ਉਹਦੇ ਮੁਤਾਬਕ ਚੱਲ ਰਿਹਾ ਹੈ।
ਉੱਨੀ ਤਰੀਕ ਦੀ ਰਾਤ ਨੂੰ ਖਨੌਰੀ ਤੇ ਸ਼ੰਭੂ ਬਾਰਡਰ ਤੇ ਜੋ ਕੁਝ ਵਾਪਰਿਆ ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਦੇ, ਜਿਹ 'ਚ ਮਨਦੀਪ ਸਿੰਘ ਸਿੱਧੂ ਤੇ ਨਾਲ ਹੀ ਜਿਹੜੇ ਹੈ ਹਰਮਨਵੀਰ ਸਿੰਘ ਗਿੱਲ, ਉਹਨਾਂ ਵੱਲੋਂ ਵੱਖੋ ਵੱਖਰੇ ਬਿਆਨ ਆਉਣੇ, ਜਿਹੜੇ ਬਿਆਨਾਂ ਦੇ ਵਿੱਚ ਇਹ ਸਾਬਤ ਕਰਨਾ ਕਿ ਸਾਨੂੰ ਹੁਣ ਕੋਈ ਪਰਵਾਹ ਨਹੀਂ ਕਿਸੇ ਗੱਲ ਦੀ। ਉਹ ਬਿਆਨ ਕਿੱਧਰ ਨੂੰ ਜਾ ਰਹੇ ਆ, ਉਹਨਾਂ ਅੰਦੋਲਨ ਤੇ ਉੱਤੇ ਹੋਏ ਹਮਲੇ ਨੂੰ ਐਸਕੇਐਮ ਦੇ ਆਗੂ ਕਿਸ ਤਰੀਕੇ ਨਾਲ ਦੇਖਦੇ ਆ, ਅਸੀਂ ਗੱਲਬਾਤ ਕਰਾਂਗੇ ਰਜਿੰਦਰ ਦੀਪ ਸਿੰਘ ਵਾਲਾ ਦੇ ਨਾਲ ਇਸ ਵਿਸ਼ੇ ਤੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਉੱਨੀ ਤਰੀਕ ਦੀ ਰਾਤ ਨੂੰ ਪਹਿਲਾਂ ਮੀਟਿੰਗ ਕਰਨ ਲਈ ਦਿਨੇ ਆਗੂ ਸੱਦੇ ਗਏ, ਆਗੂ ਸੱਦ ਕੇ ਉਹਨਾਂ ਦੀਆਂ ਰਾਹ ਦੇ ਵਿੱਚ ਗ੍ਰਿਫਤਾਰੀਆਂ ਕਰਵਾ ਦਿੱਤੀਆਂ ਗਈਆਂ ਮੀਟਿੰਗ ਤੋਂ ਬਾਅਦ। ਤੁਹਾਡੇ ਨਾਲ, ਤੁਹਾਡੀਆਂ ਐਸਕੇਐਮ ਦੇ ਨਾਲ ਵੀ ਇਸ ਤਰੀਕੇ ਨਾਲ ਹੋਇਆ ਕਿ ਮੀਟਿੰਗ ਸੱਦ ਕੇ ਮੁੱਖ ਮੰਤਰੀ ਵਿਚਾਲੇ ਛੱਡ ਕੇ ਇੱਕ ਤਰੀਕੇ ਨਾਲ ਜਲੀਲ ਕਰਕੇ ਚਲੇ ਜਾਂਦੇ ਆ। ਇਹ ਜਿਹੜਾ ਰੁੱਖ ਅਪਣਾਇਆ ਹੋਇਆ ਗ੍ਰਿਫਤਾਰੀਆਂ ਦਾ, ਇਹ ਧੋਖੇਬਾਜ਼ੀ ਦਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਇਸ ਮੁਲਕ ਦੇ ਵਿੱਚ ਇੱਕ ਫਾਸਿਸਟ ਆਫੈਂਸਿਵ ਆ ਜਿਹੜਾ ਲਗਾਤਾਰ ਵੱਧ ਰਿਹਾ। ਮਨਿੰਦਰ ਜੀ, ਜਦੋਂ ਆਪਣੀ ਮੱਝ ਸੂੰਦੀ ਆ ਨਾ, ਉਹ ਜੇਰ ਸਿੱਟਦੀ ਆ। ਆਪਾਂ ਜੇਰ ਜਿਹੜੀ ਆ ਉਹ ਡੂੰਘੀ ਨੱਪ ਕੇ ਆਉਣੇ ਆ।
ਉਹ ਕਿਉਂ ਨੱਪਦੇ ਡੂੰਗੀ? ਵੀ ਕੁੱਤੇ ਨਾ ਖਾ ਜਾਣ। ਕੁੱਤਿਆਂ ਨੂੰ ਜੇਰ ਦਾ ਮੁਸ਼ਕ ਆ ਗਿਆ, ਕੁੱਤਿਆਂ ਨੇ ਖਾ ਲਈ ਤੇ ਹਲਕ ਜਾਣਗੇ। ਜਿਹੜੀ ਭਾਰਤ ਸਰਕਾਰ ਤਿੰਨ ਕਾਨੂੰਨ ਲੈ ਕੇ ਆਈ ਆ, ਉਹ ਇੱਕ ਤਰ੍ਹਾਂ ਦੀ ਜੇਰ ਹੀ ਜਿਹੜੀ ਕੁੱਤਿਆਂ ਨੂੰ ਪਾਤੀ ਆ। ਤੇ ਉਹ ਹਲਕਾ ਜਿਹੜਾ ਹੈਗਾ, ਉਹ ਜਿਹੜਾ ਉਹਦੀ ਉਹਦਾ ਲੱਛਣ ਆ, ਉਸ ਦੇ ਪੰਜਾਬ ਪੁਲਿਸ ਜਿਹੜਾ ਨਜ਼ਰ ਆ ਰਿਹਾ ਹੈਗਾ। ਔਰ ਉਹ ਸ਼ਾਇਦ ਲੱਗਦਾ ਉਸ ਜੇਰ ਨੂੰ ਭਗਵੰਤ ਮਾਨ ਨੇ ਵੀ ਮੂੰਹ ਮਾਰ ਲਿਆ, ਕਿਉਂਕਿ ਹਲਕਾ ਦਾ ਸ਼ਿਕਾਰ ਉਹ ਵੀ ਹੋਇਆ ਵਿਆ ਹੈਗਾ, ਜਿਸ ਕਰਕੇ ਉਹ ਜਿਹੜਾ ਹੈਗਾ ਵੱਢੂ ਖਾਊ ਵੱਢੂ ਖਾਊ ਜਿਹੜਾ ਹੈਗਾ ਉਹ ਕਰ ਰਿਹਾ ਹੈਗਾ। ਇਹ ਇਹ 'ਚ ਕੋਈ ਸ਼ੱਕ ਨਹੀਂ ਕਿ ਭਗਵੰਤ ਮਾਨ ਇੱਕ ਮਾਮੂਲੀ ਅਕਲ ਦਾ ਮਾਲਕ ਸੀ ਬੰਦਾ, ਤੇ ਉਹ ਉਹਨੇ ਆਪਣੀ ਮਾਮੂਲੀ ਅਕਲ ਦਾ ਸਬੂਤ ਬਹੁਤ ਵਾਰੀ ਦਿੱਤਾ। ਪਹਿਲੀ ਤਾਂ ਗੱਲ ਘਰ ਬੁਲਾ ਕੇ ਕੋਈ, ਠੀਕ ਆ, ਅਸਲ ਦੇ ਜੇ ਕਹਿਣਾ ਹੋਵੇ ਕਿ ਭਗਵੰਤ ਮਾਨ, ਮੈਂ ਉਹ ਸ਼ਬਦ ਕੀ ਵਰਤਨੇ ਆ ਹੁਣ, ਪੰਜਾਬ ਦਾ ਹੈ ਹੀ ਨਹੀਂ। ਅਸਲ ਦੇ ਵਿੱਚ ਜੇ ਪੰਜਾਬੀਆਂ ਦਾ ਦੀ ਇੱਕ ਖਾਸੀਅਤ ਆ ਕਿ ਉਹ ਮਹਿਮਾਨ ਨੂੰ ਰੱਬ ਦੇ ਸਮਾਨ ਸਮਝਦੇ ਆ। ਘਰ ਆਏ ਬੰਦੇ ਨੂੰ ਕੋਈ ਅਪਮਾਨਿਤ ਨਹੀਂ ਕਰਦਾ। ਉਹਨੇ ਖੁਦ ਮੀਟਿੰਗ ਬੁਲਾਈ ਤੇ ਅਪਮਾਨਿਤ ਜਿਹੜਾ ਸੀ ਕੀਤਾ। ਫਿਰ ਰੇਡਾਂ ਗ੍ਰਿਫਤਾਰੀਆਂ ਜਿਹੜੀਆਂ ਸੀਗੀਆਂ ਉਹ ਹੋਈਆਂ। ਉਸ ਤੋਂ ਬਾਅਦ ਸ਼ੰਭੂ ਤੇ ਖਨੌਰੀ ਜਿਹੜੇ ਸਾਡੇ ਕਿਸਾਨ ਵੀਰ ਬੈਠੇ ਹੋਏ ਸੀ, ਮੀਟਿੰਗ ਬੁਲਾ ਕੇ ਜੇ ਕੋਈ ਧਿਰ ਹਥਿਆਰਬੰਦ ਸੰਘਰਸ਼ ਵੀ ਕਰ ਰਹੀ ਹੈ ਸਰਕਾਰ ਦੇ ਖਿਲਾਫ, ਉਹਦੇ ਨਾਲ ਵੀ ਜੇ ਗੱਲਬਾਤ ਹੁੰਦੀ ਹੈਗੀ ਤੇ ਉਹਦੇ ਨਾਲ ਵੀ ਇਸ ਤਰ੍ਹਾਂ ਨਹੀਂ ਵਾਪਰਦਾਗਾ। ਪਰ ਭਗਵੰਤ ਮਾਨ ਨੇ ਸਾਰੀਆਂ ਹੱਦਾਂ ਜਿਹੜੀਆਂ ਟੱਪੀਆਂ, ਔਰ ਜਿਹੜੀ ਜੇਰ ਪੰਜਾਬ ਪੁਲਿਸ ਦੇ ਮੂੰਹ ਨੂੰ ਲੱਗੀ ਹੋਈ ਆ ਬੀ ਐਨ ਐਸ ਤੇ ਹੋਰ ਕਾਨੂੰਨਾਂ ਦੇ ਰਾਹੀਂ, ਉਹਦਾ ਉਹਨਾਂ ਨੇ ਜਿਹੜਾ ਸੀਗਾ ਬਖੂਬੀ ਪ੍ਰਗਟਾਵਾ ਕੀਤਾ। ਉਹ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਬਿਆਨਾਂ ਦੇ ਵਿੱਚੋਂ ਸਪਸ਼ਟ ਜਿਹੜਾ ਹੈਗਾ ਉਹ ਨਜ਼ਰ ਹੈਗਾ ਉਹ ਆ ਰਿਹਾ ਹੈਗਾ।
ਅੱਛਾ, ਪੰਜਾਬ ਪੁਲਿਸ ਦੇ ਅਧਿਕਾਰੀਆਂ ਦੀ ਗੱਲ ਕਰਦੇ ਹਾਂ। DIG ਮਨਦੀਪ ਸਿੱਧੂ ਨੂੰ ਸਵਾਲ ਕੀਤਾ ਪੱਤਰਕਾਰ ਨੇ ਕਿ ਇਹ ਤਾਂ ਨਹੀਂ ਕਿ ਕਿਸਾਨ ਦੁਬਾਰਾ ਵੀ ਮੋਰਚਾ ਲਗਾ ਸਕਦੇ ਆ, ਤਾਂ ਉਹਨਾਂ ਦਾ ਮੂਹਰੋਂ ਜਵਾਬ ਸੀ ਕਿ ਫਿਰ ਅਸੀਂ ਕਿਹੜਾ ਰਿਟਾਇਰ ਹੋ ਚੱਲੇ ਆ। ਇਹ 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 ਬਿਆਨ ਕੀ ਕਰਦਾ? ਬਿਆਨ ਚੋਂ ਝਲਕਦਾ ਕੀ ਹੈ?
ਨਹੀਂ, ਜੇ ਮਨਦੀਪ ਸਿੱਧੂ ਨੂੰ ਤਾਕਤ ਦਾ ਇੰਨਾ ਹੀ ਗੁਮਾਨ ਆ ਤੇ ਵਰਦੀ ਲਾਹ ਕੇ ਆ ਜੇ, ਵਰਦੀ ਲਾਹ ਕੇ ਆ ਆ ਜੇ ਕਿਸੇ ਕਿਸਾਨ ਨਾਲ ਵੈਸੇ ਹੀ ਦੇਖ ਲੈ, ਪਤਾ ਲੱਗ ਜੂਗਾ ਉਹਨੂੰ ਪੋਲੜ ਜੇ ਨੂੰ ਉਹ ਚ ਕਿੰਨੀ ਕੁ ਜਾਨ ਹੈਗੀ ਆ। ਉਹ ਤਾਂ ਇੱਕ ਨੇ ਹੈਗਾ ਨਾ ਕਿ ਨਾਲ ਖਾਕੀ ਗੁੰਡਿਆਂ ਦੀ ਜਿਹੜੀ ਫੌਜ ਫਿਰਦੀ ਆ, ਉਹਦੇ ਕਰਕੇ ਭੂਤਰਿਆ ਹੋਇਆ। ਅਦਰਵਾਈਜ਼ ਜਿਹੜੇ ਇਸ ਤਰ੍ਹਾਂ ਦੇ ਵਿਹਲੜ ਬੰਦੇ ਹੈਗੇ ਆ, ਡੱਕਾ ਤੂੜ ਕੇ ਨਹੀਂ ਦੂਰਾ ਕਰਦੇ, ਏਸੀ ਕਮਰਿਆਂ 'ਚ ਰਹਿੰਦੇ, ਏਸੀ ਗੱਡੀਆਂ 'ਚ ਰਹਿੰਦੇ ਹੈਗੇ, ਕਿਸੇ ਕਿਸਾਨ ਦੇ ਚਾਰ ਥੱਬੜਿਆਂ ਦੀ ਬਾਹਰ ਨਹੀਂ। ਠੀਕ ਆ, ਉਹ ਜਿਹੜਾ ਹੈਗਾ ਉਹ ਤਾਕਤ ਦਾ, ਵਰਦੀ ਦਾ ਜਿਹੜਾ ਹੰਕਾਰ ਬੋਲਦਾ। ਤੇ ਜਿਹੜਾ ਇੱਥੇ ਇੱਕ ਪ੍ਰਚਾਰਿਆ ਜਾਂਦਾ ਨਾ ਕਿ ਪੁਲਿਸ ਲੋਕਾਂ ਦੀ ਰਾਖੀ ਕਰਦੀ ਆ, ਜਿਹੜੇ ਜਿਹੜੇ ਬੰਦੇ ਨੂੰ ਇਹ ਲੱਗਦਾ ਕਿ ਪੁਲਿਸ ਲੋਕਾਂ ਦੀ ਰਾਖੀ ਕਰਦੀ ਆ, ਜਾਂ ਤਾਂ ਉਹਨੂੰ ਸੂਝ ਨਹੀਂ ਤੇ ਜਾਂ ਉਹ ਸਰਕਾਰ ਦਾ ਤੇ ਪੁਲਿਸ ਦਾ ਦੱਲਾ। ਅਦਰਵਾਈਜ਼ ਕੋਈ ਸਮਝਦਾ ਨਹੀਂ ਕਿ ਪੁਲਿਸ ਲੋਕਾਂ ਦੀ ਰਾਖੀ ਕਰਦੀ ਹੈਗੀ ਆ, ਕਿਉਂਕਿ ਇੱਕ ਜਾਨਵਰ ਦੇ ਗਲ 'ਚ ਪਟਾ ਪਾਇਆ ਹੁੰਦਾ, ਇਹਨਾਂ ਦੇ ਲੱਕ ਤੇ ਬੰਨਿਆ ਹੁੰਦਾ, ਤੇ ਇਹਨਾਂ ਨੇ ਹਮੇਸ਼ਾ ਜਿਹੜਾ ਹੈਗਾ ਲੋਕਾਂ ਦੇ ਨਾਲ ਦੁਸ਼ਮਣੀ ਜਿਹੜੀ ਹੈਗੀ ਆ ਉਹ ਕਮਾਉਣੀ ਹੁੰਦੀ ਆ। ਜੇ ਕੋਈ ਲੋਕਾਂ ਦਾ ਰਾਖਾ ਹੋਵੇ ਕਿ ਮਨਿੰਦਰ ਮੰਨ ਲਓ ਤੁਹਾਨੂੰ ਖਤਰਾ, ਤੁਸੀਂ ਸੰਕਟ ਦੇ ਵਿੱਚੋਂ, ਤੇ ਪੰਜ ਬੰਦੇ ਕੋਈ ਆ ਜਾਣ ਜਿਨ੍ਹਾਂ ਬਾਰੇ ਇਹ ਹੋਵੇ ਕਿ ਯਾਰ ਵੀ ਇਹ ਤਾਂ ਤੁਹਾਡੀ ਰਾਖੀ ਵਾਸਤੇ ਆ, ਤੁਸੀਂ ਰਿਲੈਕਸ ਹੋਵੋਗੇ ਕਿ ਪਰੇਸ਼ਾਨ ਹੋ ਜਾਓਗੇ? ਇੱਥੇ ਆਮ ਬੰਦਾ ਪੁਲਿਸ ਨੂੰ ਵੇਖ ਕੇ ਕਿ ਪੁਲਿਸ ਦੀ ਗੱਡੀ ਆ ਗਈ ਆ, ਉਹ ਰਿਲੈਕਸ ਹੁੰਦਾ ਕਿ ਪਰੇਸ਼ਾਨ ਹੁੰਦਾ? ਜੇ ਪੁਲਿਸ ਵਾਕਈ ਲੋਕਾਂ ਦੀ ਰਾਖੀ ਕਰਦੀ ਹੋਵੇ ਤੇ ਪੁਲਿਸ ਨੂੰ ਵੇਖ ਕੇ ਤਾਂ ਲੋਕ ਰਿਲੈਕਸ ਹੋਣ, ਲੈ ਵੀ ਯਾਰ ਪੁਲਿਸ ਆ ਗਈ, ਹੁਣ ਤਾਂ ਕਿਸੇ ਗੱਲ ਦੀ ਪਰਵਾਹ ਨਹੀਂ ਹੈਗੀ। ਪੁਲਿਸ ਨੂੰ ਵੇਖ ਕੇ ਲੋਕ ਪਰੇਸ਼ਾਨ ਹੁੰਦੇ ਆ ਵੀ ਇਹ ਸਾਡੇ ਦੁਸ਼ਮਣ ਆ ਗਏ, ਇਹਨਾਂ ਨੇ ਸਾਨੂੰ ਵੱਢਣਾ, ਕੁੱਟਣਾ, ਲੁੱਟਣਾ, ਸਭ ਕੁਝ ਜਿਹੜਾ ਹੈਗਾ ਉਹ ਕਰਨਾ ਹੈਗਾ। ਹੁਣ ਜਿਹੜਾ ਇੱਕ ਪੰਜਾਬ ਪੁਲਿਸ ਦਾ ਅਧਿਕਾਰੀ, ਜਿਹੜਾ ਇੱਕ ਭੋਲੂ ਜਿਹਾ ਸੀਗਾ, ਕੀ ਨਾਮ ਉਹਦਾ ਉੱਥੇ?
ਹਰਮਨਵੀਰ ਗਿੱਲ।
ਹਰਮਨਵੀਰ, ਹਾਂ, ਉਹ ਭੋਲੂ ਜਿਹਾ ਉੱਥੇ ਬੋਲ ਰਿਹਾ ਸੀ, ਉਹ ਇਹ ਕਹਿ ਰਿਹਾ ਸੀਗਾ ਕਿ ਇੱਥੇ ਕਿਹੜਾ ਉਹਨਾਂ ਦਾ ਕੋਹੀਨੂਰ ਹੀਰਾ ਪਿਆ ਸੀਗਾ।
ਹਾਂ, ਵੀ ਉਹ ਕਹਿੰਦੇ ਸਵਾਲ ਕੀਤਾ ਵੀ ਚੋਰੀ ਹੋਇਆ ਇੱਥੋਂ ਸਮਾਨ, ਕਹਿੰਦਾ ਇੱਥੇ ਕੋਹੇਨੂਰ ਸੀ।
ਉਹ ਯਾਰ ਉਹ ਤੈਨੂੰ ਜਦੋਂ ਭੁੱਖ ਲੱਗਦੀ ਤੂੰ ਕੋਹੀਨੂਰ ਹੀਰਾ ਖਾਨਾ ਕਿ ਰੋਟੀ ਖਾਨਾ? ਤੈਨੂੰ ਜਦੋਂ ਭੁੱਖ ਭੁੱਖ ਲੱਗਦੀ ਆ, ਜਿਹੜਾ ਤੁਸੀਂ ਨਸ਼ਾ ਤਸਕਰਾਂ ਤੋਂ, ਸਮੈਕੀਆਂ ਤੋਂ, ਬਲੈਕੀਆਂ ਤੋਂ ਦੋ ਨੰਬਰ ਦਾ ਪੈਸਾ ਇਕੱਠਾ ਕਰਦੇ ਹੋ, ਦੋ ਨੰਬਰ ਦੇ ਧੰਦੇ ਤੁਹਾਡੀ ਰਹਿਨਮਾਈ ਹੇਠ ਚੱਲਦੀ ਆ, ਜਿਹੜੀ ਗਿੱਲ ਸਾਹਿਬ ਉਹ ਚੋਂ ਤੁਸੀਂ ਹਰਾਮ ਦੀ ਕਮਾਈ ਇਕੱਠੀ ਕੀਤੀ ਆ, ਉਹ ਖਾਂਦੇ ਹੋ ਕਿ ਰੋਟੀ ਖਾਂਦੇ ਹੋ? ਉਦੋਂ ਕੋਹੀਨੂਰ ਹੀਰਾ ਨਹੀਂ ਖਾਧਾ ਜਾਂਦਾ, ਉਦੋਂ ਭੁੱਖ ਲੱਗੀ ਹੁੰਦੀ ਆ, ਉਦੋਂ ਰੋਟੀ ਹੋਈ ਜਿਹੜੀ ਹੈਗੀ ਆ ਉਹ ਖਾਧੀ ਜਾਂਦੀ ਆ। ਤੇ ਜਿਹੜੀ ਸਾਡੀ ਕਹੀ ਆ ਉਹ ਸਾਡੇ ਵਾਸਤੇ ਕੋਹੀਨੂਰ ਹੀਰਾ ਹੀ ਆ, ਸਾਡਾ ਹਲ ਸਾਡੇ ਵਾਸਤੇ ਕੋਹੀਨੂਰ ਹੀਰਾ ਹੀ ਆ, ਸਾਡਾ ਟਰੈਕਟਰ ਸਾਡੇ ਵਾਸਤੇ ਕੋਹੀਨੂਰ ਹੀਰਾ ਹੀ ਆ, ਜਿਹਦੇ ਨਾਲ ਇਸ ਧਰਤੀ ਚੋਂ ਅਸੀਂ ਅੰਨ ਪੈਦਾ ਕਰਦੇ ਆ ਤੇ ਜਿਹਦੇ ਨਾਲ ਤੁਹਾਡੇ ਵਰਗੇ ਪਲਦੇ ਆ ਤੁਸੀਂ, ਤੇ ਤੁਹਾਡੇ ਵਰਗੇ ਵੱਧ ਖਾ ਕੇ ਜਿਹੜੇ ਹੈਗੇ ਚਾਰੋਂ ਤਰਫੋਂ ਤੁਹਾਡੀ ਭੁਜਾ ਗੁਣਾ ਭੁਜਾ ਬਣੀ ਹੋਈ ਆ, ਤੁਸੀਂ ਲੋਕਾਂ ਦਾ ਹੱਕ ਮਾਰ ਕੇ ਵੱਧ ਖਾ ਕੇ ਤੇ ਉਹਨਾਂ ਲੋਕਾਂ ਦੇ ਬਾਰੇ ਜਿਹੜੀ ਇਹ ਮਾੜੀ ਜਿਹੜੀ ਹੈਗੀ ਸ਼ਬਦਾਵਲੀ ਵਰਤਦੇ ਹੋ, ਇਹਦੇ ਤੋਂ ਪਤਾ ਹੈਗਾ, ਇਹ ਸਪਸ਼ਟ ਹੁੰਦਾ ਕਿ ਜਿਹੜੀ ਪੰਜਾਬ ਦੇ ਵਿੱਚ ਇੱਕ ਪੁਲਿਸ ਰਾਜ ਦੀ ਤਰਫ ਸਰਕਾਰ ਨੂੰ ਵਧਾਇਆ ਜਾ ਰਿਹਾ। ਔਰ ਇਹ ਸਭ ਕੁਝ ਜੋ ਕੇਂਦਰ ਸਰਕਾਰ ਨੇ ਕੀਤਾ, ਕਿਉਂਕਿ ਉਹ ਬੋਲ ਰਿਹਾ ਨਾ ਇਹ ਗੱਲ ਕਿ ਸਾਡਾ ਜਿਹੜਾ ਇੱਕ ਸਬ ਇੰਸਪੈਕਟਰ ਵੀ ਸਭ ਕੁਝ ਕਰ ਸਕਦਾ, ਕਿਉਂਕਿ ਜਿਹੜੀ ਬੀ ਐਨ ਐਸ ਦੀ ਧਾਰਾ ਇੱਕ ਸੌ ਤੇਰਾਂ ਹੈਗੀ ਆ, ਜਿਹਦੇ ਵਿੱਚ ਜਿਹੜੀਆਂ ਟੈਰਰਿਸਟ ਐਕਟੀਵਿਟੀਜ਼ ਕਵਰ ਹੁੰਦੀਆਂ ਨੇ ਕਿ ਅੱਤਵਾਦੀ ਗਤੀਵਿਧੀਆਂ ਕੀ ਆ, ਉਹ ਕਾਨੂੰਨ ਦੀ ਸੈਕਸ਼ਨ ਇੱਕ ਸੌ ਤੇਰਾਂ 'ਚ ਬਹੁਤ ਸਪਸ਼ਟ ਰੂਪ ਦੇ ਵਿੱਚ ਲਿਖਿਆ ਹੋਇਆ ਕਿ ਕੋਈ ਵੀ ਕੰਮ ਜਿਹੜਾ ਜ਼ਰੂਰੀ ਸੇਵਾਵਾਂ 'ਚ ਵਿਘਨ ਪਾਉਂਦਾ ਹੈਗਾ ਉਹ ਅੱਤਵਾਦੀ ਗਤੀਵਿਧੀਆਂ ਦੇ ਘੇਰੇ 'ਚ ਆਉਂਦਾ ਹੈਗਾ। ਹੁਣ ਜ਼ਰੂਰੀ ਸੇਵਾਵਾਂ ਦੇ ਵਿੱਚ ਵਿਘਨ ਕੀ ਆ? ਹੁਣ ਮੇਰੇ ਪਿੰਡ ਇੱਕ ਬੰਦਾ ਕੱਚੇ ਕੋਠੇ ਰਹਿੰਦਾ ਸੀ, ਉਹਨੂੰ ਦਸ ਲੱਖ ਬਿਜਲੀ ਵਾਲਿਆਂ ਨੇ ਬਿੱਲ ਪਾਤਾ। ਹੁਣ ਜੇ ਉਹ ਜਾਂਦਾ ਮਜ਼ਦੂਰ ਜਥੇਬੰਦੀ ਨੂੰ ਲੈ ਕੇ, ਕਿਸਾਨ ਜਥੇਬੰਦੀ ਨੂੰ ਲੈ ਕੇ ਕਿਸੇ ਬਿਜਲੀ ਅਧਿਕਾਰੀ ਨੂੰ ਘੇਰਦੇ ਆ ਕਿ ਯਾਰ ਆਹ ਕੀ ਕੀਤਾ, ਇੱਕ ਬੰਦੇ ਦੇ ਪੱਖਾ ਇੱਕ ਬਲਬ ਦਸ ਲੱਖ ਤੁਸੀਂ ਬਿਜਲੀ ਦਾ ਬਿੱਲ ਕੱਢਤਾ। ਜੇ ਉਹ ਠੀਕ ਕਰਾਉਂਦੇ ਆ, ਮਤਲਬ ਉਸ ਅਧਿਕਾਰੀ ਨੂੰ ਘੇਰਦੇ ਆ, ਤੇ ਇਹ ਬਈ ਜ਼ਰੂਰੀ ਸੇਵਾਵਾਂ ਦੇ ਕੰਮ 'ਚ ਵਿਘਨ ਆ। ਤੇ ਇਹ ਕਹਿਣਾ ਮੇਰਾ ਦਸ ਲੱਖ ਬਿੱਲ ਨਜਾਇਜ਼ ਆਇਆ, ਜਿਹੜੇ ਅਧਿਕਾਰੀ ਨੇ ਨਜਾਇਜ਼ ਪਾਇਆ ਉਹਨੂੰ ਘੇਰਨਾ, ਅਸੀਂ ਅਸੀਂ ਪ੍ਰਦਰਸ਼ਨ ਕਰਨਾ, ਉਹਨੂੰ ਰੋਸ ਪ੍ਰਗਟ ਕਰਨਾ, ਇਹ ਹੁਣ ਅੱਤਵਾਦੀ ਗਤੀਵਿਧੀਆਂ ਦੇ ਘੇਰੇ 'ਚ ਆ ਗਿਆ। ਜਿਵੇਂ ਹੁਣ ਮੌੜ ਮੰਡੀ ਸੀ, ਇੱਕ ਬੱਚੀ ਨੂੰ ਕਤਲ ਕਰ ਦਿੱਤਾ ਗਿਆ, ਬਲਾਤਕਾਰ, ਉਹਦਾ ਬਲਾਤਕਾਰ ਕਰਕੇ ਕਤਲ ਕਰ ਦਿੱਤਾ ਗਿਆ। ਉਹ ਲੋਕਾਂ ਨੇ ਸੜਕ ਤੇ ਜਾਮ ਲਾਇਆ ਕਿ ਜਿਹੜੀ ਬੱਚੀ ਦਾ ਕਤਲ ਹੋਇਆ, ਬਲਾਤਕਾਰ ਹੋਇਆ, ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਦੋਸ਼ੀਆਂ ਤੇ ਪਰਚਾ ਦਰਜ ਕਰੋ। ਇਹ ਬਾਅਦ ਦੀ ਗੱਲ ਆ ਬਾਈ, ਉੱਥੇ ਸੜਕ ਜਾਮ ਹੋ ਗਈ, ਬੱਸ ਰੁਕ ਗਈ, ਕਿਸੇ ਦਾ ਪ੍ਰਾਈਵੇਟ ਵਹੀਕਲ ਰੁਕ ਗਏ, ਜੇ ਬੱਸਾਂ ਰੁਕ ਗਈਆਂ ਇਹਦਾ ਮਤਲਬ ਜ਼ਰੂਰੀ ਸੇਵਾਵਾਂ 'ਚ ਵਿਘਨ ਪੈ ਗਿਆ। ਤੇ ਜਿਹੜੇ ਇੱਕ ਬਲਾਤਕਾਰ ਤੇ ਕਤਲ ਹੋਈ ਬੱਚੀ ਲਈ ਇਨਸਾਫ ਮੰਗਦੇ ਆ, ਉਹਨਾਂ ਨੇ ਅੱਤਵਾਦੀ ਗਤੀਵਿਧੀ ਕਰਤੀ। ਜੇ ਕਿਤੇ ਬਿਜਲੀ ਨਹੀਂ ਆ ਰਹੀ, ਕਿਸਾਨਾਂ ਦੀ ਫਸਲ ਸੁੱਕ ਰਹੀ ਹੈਗੀ ਆ, ਫਸਲ ਨੂੰ ਪਾਣੀ ਲਾਉਣਾ ਹੈਗਾ, ਜੇ ਨਹਿਰੀ ਮਹਿਕਮੇ ਨੇ ਬੰਦੀ ਕਰਤੀ ਆ, ਪਾਣੀ ਨਹੀਂ ਛੱਡਿਆ ਜਾ ਰਿਹਾ, ਕਿਸੇ ਨੇ ਨਹਿਰੀ ਮਹਿਕਮੇ ਦੇ ਅਧਿਕਾਰੀਆਂ ਦੇ ਦਫ਼ਤਰ ਅੱਗੇ ਜਿਹੜਾ ਸੀਗਾ ਉਹ ਧਰਨਾ ਲਾ ਰਿਹਾ, ਅਧਿਕਾਰੀ ਬਾਹਰ ਨਾ ਆ ਸਕਿਆ, ਹੁਣ ਨਹਿਰੀ ਪਾਣੀ ਮੰਗਣਾ ਵੀ ਫਿਰ ਉਹ ਅੱਤਵਾਦੀ ਗਤੀਵਿਧੀ ਹੋ ਗਈ। ਜਦੋਂ ਤੁਸੀਂ ਹਰ ਹੱਕ ਦੀ ਆਵਾਜ਼ ਨੂੰ, ਹਰ ਆਮ ਧਰਨੇ ਪ੍ਰਦਰਸ਼ਨ ਨੂੰ, ਹਰ ਅੰਦੋਲਨ ਨੂੰ ਅੱਤਵਾਦੀ ਗਤੀਵਿਧੀਆਂ ਦੇ ਘੇਰੇ ਵਿੱਚ ਲੈ ਆਏ, ਤਾਂ ਫਿਰ ਹਰ ਇੱਕ ਨੂੰ ਜਦੋਂ ਅੱਤਵਾਦੀ ਕਹਿ ਕੇ ਕਿਸੇ ਵੀ ਤਰੀਕੇ ਨਾਲ ਕੁਚਲਿਆ ਜਾ ਸਕਦਾ ਹੈਗਾ। ਜਦੋਂ ਤੁਸੀਂ ਨਵੇਂ ਫੌਜਦਾਰੀ ਕਾਨੂੰਨਾਂ ਦੇ ਤਹਿਤ ਇੱਕ ਪੁਲਸੀਆ ਰਾਜ, ਇੱਕ ਫਾਸਿਸਟ ਸਟੇਟ ਖੜੀ ਕਰਨ ਵਾਸਤੇ ਇੰਨੀਆਂ ਤਾਕਤਾਂ ਉਹਨਾਂ ਨੂੰ ਦੇਤੀਆਂ, ਤੇ ਉਹਦੇ ਚੋਂ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਦਾ ਜਿਹੜਾ ਹਲਕਾ ਦੇ ਰੂਪ ਚ ਉਹਨਾਂ ਨੂੰ ਹਲਕਾ ਦੀ ਬਿਮਾਰੀ ਹੋ ਰਹੀ ਆ, ਉਹ ਸਮਝ ਜਿਹੜੀ ਹੈਗੀ ਆ ਉਹ ਆ ਸਕਦੀ ਹੈਗੀ ਆ, ਜਿਹੜੇ ਹਰ ਰੋਜ਼ ਇੱਕ ਇਨਕਾਊਂਟਰ ਕਰ ਰਹੇ ਹੈਗੇ ਆ। ਤੇ ਜਿਹੜੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਪੀਲਾ ਪੰਜਾ ਤਾਂ ਨਸ਼ਾ ਤਸਕਰਾਂ ਦੇ ਘਰਾਂ ਤੇ ਚੱਲਣਾ ਹੈਗਾ, ਉਹ ਪੀਲਾ ਪੰਜਾ ਹੁਣ ਕਿਸਾਨਾਂ ਤੇ ਵੀ ਚੱਲਿਆ ਹੈਗਾ। ਤੇ ਜਿਹੜਾ ਇਹ ਵਰਤਾਂਤ ਬਣਾਇਆ ਗਿਆ ਕਿ ਇਹ ਕਿਸਾਨ ਜਿਹੜੇ ਹੈਗੇ ਆ ਉਹ ਵੀ ਪੰਜਾਬ ਦੇ ਵਿਕਾਸ 'ਚ ਅੜਿੱਕਾ ਸੀ, ਅਸੀਂ ਪੰਜਾਬ ਇਹ ਪਹਿਲਾਂ ਵੀ ਕਹਿੰਦੇ ਰਹੇ ਹੈਗੇ ਆ ਕਿ ਜਿਹੜੀ ਵਾਲਮਾਰਟ ਕੰਪਨੀ ਆ ਬਾਈ, ਵਾਲਮਾਰਟ ਦਾ ਪੂਰੀ ਦੁਨੀਆ 'ਚ ਜਿੰਨਾ ਪਰਚੂਨ ਦਾ ਕਾਰੋਬਾਰ ਆ, ਪੂਰੀ ਦੁਨੀਆ ਜਿੰਨਾ ਪਰਚੂਨ ਦਾ ਕਾਰੋਬਾਰ ਭਾਰਤ ਦਾ ਓਨਾ ਕਾਰੋਬਾਰ ਆ। ਇੱਕ ਕੰਪਨੀ ਭਾਰਤ ਦਾ ਪਰਚੂਨ ਦਾ ਕਾਰੋਬਾਰ ਜਿਹਦੇ 'ਚ ਕਰੋੜਾਂ ਦੁਕਾਨਦਾਰ, ਦੁਕਾਨਦਾਰਾਂ ਦੇ ਲੱਗੇ ਹੋਏ ਕਾਮੇ ਤੇ ਮਤਲਬ ਜਿਹੜੇ ਛੋਟੇ ਵਪਾਰੀ ਆ, ਰੇਹੜੀ ਵਾਲੇ ਆ, ਇਹ ਵੀਹ ਤੋਂ ਪੱਚੀ ਕਰੋੜ ਲੋਕ ਜਿਹੜੇ ਪਰਚੂਨ ਦੇ ਕਾਰੋਬਾਰ 'ਚ ਲੱਗੇ ਆ। ਇੰਨਾ ਕਾਰੋਬਾਰ ਵਾਲਮਾਰਟ ਸਿਰਫ ਵੀਹ ਲੱਖ ਮੁਲਾਜ਼ਮਾਂ ਨਾਲ ਕਰ ਰਹੀ ਹੈਗੀ ਆ। ਇਹ ਜਿਹੜੇ ਵੱਡੇ ਵੱਡੇ ਸ਼ਾਪਿੰਗ ਮਾਲ ਖੁੱਲ੍ਹ ਰਹੇ ਹੈਗੇ ਆ, ਇਹ ਜਿਹੜੇ ਲੱਖਾਂ ਲੋਕਾਂ ਨੂੰ, ਦੁਕਾਨਦਾਰਾਂ ਨੂੰ ਉਜਾੜ ਰਹੇ ਹੈਗੇ ਆ, ਤੇ ਦੁਕਾਨਦਾਰਾਂ ਦਾ ਕਿਤੇ ਅੰਦੋਲਨ ਨਹੀਂ ਹੈ, ਕਿਉਂਕਿ ਉਹ ਜਥੇਬੰਦ ਉਸ ਤਰ੍ਹਾਂ ਨਹੀਂ ਹੋ ਪਾ ਰਹੇ ਕਿ ਜਿਸ ਤਰ੍ਹਾਂ ਕਿਸਾਨੀ ਜਥੇਬੰਦ ਹੋ ਗਈ ਆ। ਕਿਸਾਨੀ ਜਥੇਬੰਦੀ ਹੋ ਕੇ ਵਿਰੋਧ ਕਰ ਰਹੀ ਆ, ਦੂਜਿਆਂ ਨੂੰ ਉਹ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਨਾ ਕਿ ਸਰਕਾਰ ਦੇ ਵਰਤਾਂਤ ਚ ਆ ਕੇ ਇਹ ਸਮਝਣਾ ਚਾਹੀਦਾ ਕਿ ਇਹਨਾਂ ਨੂੰ ਕੁਚਲ ਦਿਓ। ਜੇ ਉਹ ਕੁਚਲੇ ਗਏ, ਜੇ ਪਝੱਤਰ ਕਰੋੜ ਲੋਕ ਖੇਤੀ ਖੇਤਰ 'ਚ ਲੱਗੇ ਇਸ ਮੁਲਕ 'ਚ, ਜੇ ਉਹ ਆਪਣੀ ਖੇਤੀ ਨੂੰ ਕਾਰਪੋਰੇਟ ਤੋਂ ਨਹੀਂ ਬਚਾ ਸਕਣਗੇ ਤੇ ਪਰਚੂਨ ਖੇਤਰ ਵਾਲੇ ਬਚਾ ਲੈਣਗੇ? ਫਿਰ ਉਹ ਛੋਟੇ-ਮੋਟੇ ਬੇਰੁਜ਼ਗਾਰਾਂ ਦੇ ਅੰਦੋਲਨ, ਮੁਲਾਜ਼ਮਾਂ ਦੇ ਅੰਦੋਲਨ, ਮਜ਼ਦੂਰ, ਫਿਰ ਸਾਰੇ ਅੰਦੋਲਨ ਹੀ ਜਿਹੜੇ ਹੈਗੇ ਆ ਉਹ ਕੁਚਲੇ ਜਾਣਗੇ, ਕਿਉਂਕਿ ਹਰ ਅੰਦੋਲਨ ਹੁਣ ਅੱਤਵਾਦੀ ਗਤੀਵਿਧੀ ਦੇ ਵਿੱਚ ਲੈ ਆਇਆ ਤੇ ਕਿਸਾਨ ਅੰਦੋਲਨ ਉਹਨਾਂ ਨੂੰ ਸਭ ਤੋਂ ਵੱਡਾ ਅੱਜ ਅੱਤਵਾਦੀ ਅੰਦੋਲਨ ਲੱਗ ਰਿਹਾ, ਜਿਹਦੇ ਤੇ ਬੁਲਡੋਜ਼ਰ ਤੇ ਪੁਲਿਸ ਦੀਆਂ ਧਾੜਾਂ ਜਿਹੜੀਆਂ ਚੜਾਈਆਂ ਜਾ ਰਹੀਆਂ ਨੇ, ਜੇਲ੍ਹਾਂ 'ਚ ਲੋਕ ਸਿੱਟੇ ਜਾ ਰਹੇ ਹੈਗੇ ਆ ਔਰ ਘਰਾਂ ਤੇ ਜਿਹੜੀਆਂ ਰੇਡਾਂ ਕੀਤੀਆਂ ਜਾ ਰਹੀਆਂ, ਪੁਲਿਸ 'ਚ ਪਿੰਡ ਪੁਲਿਸ ਪਿੰਡਾਂ ਜਿਹੜੀ ਦਹਿਸ਼ਤ ਹੈਗੀ ਆ ਉਹ ਪਾਉਂਦੀ ਫਿਰ ਰਹੀ ਹੈਗੀ ਆ। ਇਹ ਜੋ ਕੇਂਦਰ ਸਰਕਾਰ ਦਾ ਏਜੰਡਾ ਭਗਵੰਤ ਮਾਨ, ਕਿਉਂਕਿ ਅਮਿਤ ਸ਼ਾਹ ਦਾ ਨਵਾਂ ਨਵਾਂ ਪੁੱਤ ਬਣਿਆ, ਉਹਦੇ ਮੁਤਾਬਕ ਚੱਲ ਰਿਹਾ ਹੈਗਾ। ਕੱਲਾ ਇਹ ਨਹੀਂ ਕਿ ਤਿੰਨ ਖੇਤੀ ਇਹ ਕਾਨੂੰਨ ਜਿਹੜੇ ਬੀ ਐਨ ਐਸ ਤੇ ਹੋਰ C R P, I P C ਦੀ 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 ਥਾਂ ਤੇ ਤਿੰਨ ਜਿਹੜੇ ਨਵੇਂ ਫੌਜਦਾਰੀ ਕਾਨੂੰਨ ਆਏ, ਇਹਦੇ ਤਹਿਤ ਹੀ ਪਾਵਰ ਨਹੀਂ ਇਕੱਲੀ, ਯੂ ਏ ਪੀ ਏ ਦੇ ਤਹਿਤ ਜਿਹੜਾ ਕੇਂਦਰ ਸਰਕਾਰ ਨੇ ਜਿਹੜਾ ਬਰਡਨ ਆਫ ਪ੍ਰੂਫ ਵਾਲਾ ਪ੍ਰੋਸੀਕਿਊਸ਼ਨ ਤੇ ਸੀ ਕਿ ਕਿਸੇ ਨੂੰ ਸਰਕਾਰ ਨੇ, ਪੁਲਿਸ ਨੇ ਇਹ ਕਹਿ ਕੇ ਵੀ ਅੱਤਵਾਦੀ ਆ, ਉਹਦੇ ਤੇ ਪਰਚਾ ਦਰਜ ਕਰਤਾ, ਤਾਂ ਸਰਕਾਰ ਨੂੰ ਯਾਨੀ ਕਿ ਸਰਕਾਰੀ ਧਿਰ ਨੂੰ, ਪ੍ਰੋਸੀਕਿਊਸ਼ਨ ਨੂੰ ਅਦਾਲਤ 'ਚ ਪ੍ਰੂਵ ਕਰਨਾ ਪੈਂਦਾ ਸੀ। ਬਰਡਨ ਆਫ ਪ੍ਰੂਫ ਉਹਦੇ ਤੇ ਸੀ ਕਿ ਇਹ ਬੰਦਾ ਅੱਤਵਾਦੀ ਆ। ਹੁਣ ਉਹ ਡਿਫੈਂਸ ਤੇ ਸ਼ਿਫਟ ਕਰਤਾ ਉਹਨਾਂ ਨੇ ਕਿ ਸਰਕਾਰ ਨੇ ਕਹਿਤਾ ਵੀ ਤੁਸੀਂ ਅੱਤਵਾਦੀ ਆ, ਹੁਣ ਤੁਸੀਂ ਅਦਾਲਤ 'ਚ ਸਾਬਤ ਕਰੋ ਕਿ ਤੁਸੀਂ ਬੇਗੁਨਾਹ ਹੋ। ਫਿਰ ਅਦਾਲਤ ਦਾ ਕੀ ਮਤਲਬ ਰਹਿ ਗਿਆ? ਜੇ ਪੁਲਿਸ ਦੇ ਕਹਿਣ ਤੇ ਕਿਸੇ ਨੂੰ ਅੱਤਵਾਦੀ ਯੂਏਪੀਏ ਦੇ ਤਹਿਤ ਅਦਾਲਤ ਨੇ ਮੰਨ ਲਿਆ ਵੀ ਤੂੰ ਤਾਂ ਅੱਤਵਾਦੀ ਆ, ਕਿਉਂਕਿ ਪੁਲਿਸ ਨੇ ਕਹਿਤਾ, ਪੁਲਿਸ ਨੇ ਕਹਿਤਾ, ਇਹਦਾ ਮਤ ਫਿਰ ਤਾਂ ਪੁਲਸੀਆ ਸਟੇਟ ਹੋ ਗਈ ਨਾ। ਫਿਰ ਉਹ ਜੁਡੀਸ਼ਰੀ ਦਾ, ਪੂਰੀ ਨਿਆਂਇਕ ਪ੍ਰਣਾਲੀ ਦਾ ਕੀ ਮਤਲਬ ਰਹਿ ਗਿਆ? ਉੱਥੇ ਦਾ ਬੰਦਾ ਇਹ ਸਾਬਤ ਕਰੂਗਾ ਕਿ ਬਈ ਮੈਂ ਜਿਹੜਾ ਹੈਗਾ ਉਹ ਅੱਤਵਾਦੀ ਨਹੀਂਗਾ। ਜਿਨ੍ਹਾਂ ਦੇ ਕੋਲੇ ਇੰਨਾ ਤਾਮ ਝਾਮ ਆ, ਇੰਨੀ ਮਸ਼ੀਨਰੀ ਆ, ਠੀਕ ਆ, ਉਹਨਾਂ ਤੋਂ ਜ਼ਿੰਮੇਵਾਰੀ ਹਟਾ ਕੇ ਇੱਕ ਆਮ ਬੰਦੇ ਦੇ ਸਿਰ ਪਾ ਦਿੱਤੀ ਗਈ। ਇੱਥੋਂ ਦੀਆਂ ਅਦਾਲਤਾਂ ਬਾਰੇ ਇਹ ਕਿਹਾ ਜਾਂਦਾ ਕਿ ਅਦਾਲਤ ਦੀ ਫੁੱਲ ਫਾਰਮ ਹੀ ਹੈ ਕਿ ਆ ਜਾ, ਦੇ ਜਾ, ਲੈ ਜਾ ਤਰੀਕ। ਇੱਥੇ ਇੱਕ ਬੰਦੇ ਨੇ ਕਿ ਮੈਂ ਜਿੰਦਾ ਇਹ ਸਾਬਤ ਕਰਨ ਲਈ ਸਤਾਰਾਂ ਸਾਲ ਕਾਨੂੰਨੀ ਜਿਹੜੀ ਲੜਾਈ ਹੈਗੀ ਆ ਉਹ ਲੜੀ ਆ। ਗੁਜਰਾਤ ਕਤਲੇਆਮ, ਚੁਰਾਸੀ ਦਾ ਸਿੱਖ ਕਤਲੇਆਮ, ਜੋ ਜੋ ਇੱਥੇ ਇਨਸਾਫ ਲਈ ਲੋਕ ਲਟਕਦੇ ਹੈਗੇ ਆ, ਉਹ ਤੁਹਾਡੇ ਸਭ ਦੇ ਸਾਹਮਣੇ ਆ। ਤੇ ਉਸ ਤੋਂ ਗਾਂਹ ਦੀ ਗੱਲ ਕਿ ਇੱਕ ਝਾਕ ਸੀਗੀ ਇਨਸਾਫ ਦੀ, ਹੁਣ ਜਦੋਂ ਪੁਲਿਸ ਨੂੰ ਸਾਰੇ ਅਧਿਕਾਰ ਦੇਤੇ ਹੈਗੇ ਆ, ਇੱਕ ਪੁਲਸੀਆ ਸਟੇਟ ਬਣਾਉਣ ਵਾਲੇ ਪਾਸੇ ਰਹਿ ਗਏ ਆ, ਤੇ ਉਹਦੇ ਚੋਂ ਹੀ ਜਿਹੜਾ ਉਹ ਪੁਲਿਸ ਅਧਿਕਾਰੀ ਮਨਦੀਪ ਇਹ ਬੋਲ ਰਿਹਾ ਹੈਗਾ ਕਿ ਅਸੀਂ ਕਿੱਥੇ ਗਏ ਆ, ਇਹਦਾ ਮਤਲਬ ਆ ਕਿ ਇਸ ਮੁਲਕ ਦੇ ਕਿਸਾਨ, ਸੂਬੇ ਦੇ ਕਿਸਾਨਾਂ ਬਾਰੇ, ਹੋਰ ਤਬਕਿਆਂ ਬਾਰੇ ਫੈਸਲਾ ਪੁਲਿਸ ਨੇ ਕਰਨਾ, ਸਰਕਾਰ ਨੇ ਨਹੀਂ ਕਰਨਾਗਾ। ਇਹਦਾ ਮਤਲਬ ਆ ਕਿ ਉਹ ਉਹ ਨਾਗਰਿਕ ਨੇ, ਠੀਕ ਆ, ਉਹ ਵੋਟਰ ਨੇ, ਉਹ ਸਰਕਾਰ ਨੂੰ ਚੁਣਿਆ, ਸਰਕਾਰ ਦਾ ਵਿਰੋਧ ਕਰਨ ਦਾ, ਤੁਸੀਂ ਜਿਹੜਾ ਵਾਅਦਾ ਕੀਤਾ ਉਹ ਵਾਅਦਾ ਪੂਰਾ ਨਹੀਂ ਕਰ ਰਹੇ, ਸਰਕਾਰ ਅੱਗੇ ਰੋਸ ਕਰਨ ਦਾ ਅਧਿਕਾਰ, ਠੀਕ ਆ, ਹੁਣ ਸਿਵਲ ਸਿਵਲ ਗਵਰਨਮੈਂਟ ਕੋਲੇ ਨਹੀਂ ਹੋਏਗਾ। ਠੀਕ ਆ, ਉਹ ਉਹਦੇ ਤੋਂ ਅਧਿਕਾਰ ਪੁਲਿਸ ਨੇ ਲੈ ਲਿਆ। ਪੁਲਿਸ ਨੇ ਦੇਖਣਾ ਹੈ, ਠੀਕ ਆ, ਵੀ ਕਿਹਨੂੰ ਅਸੀਂ ਬੋਲਣ ਦੇਣਾ, ਕਿਹਨੂੰ ਨਹੀਂ ਬੋਲਣ ਦੇਣਾ। ਇਹੀ ਫਾਸਿਜ਼ਮ ਆ। ਔਰ ਇਹਨੂੰ ਪੂਰਾ ਇੱਕ ਜਿਵੇਂ ਅਮਿਤ ਸ਼ਾਹ ਨਹੀਂ ਕਹਿੰਦਾ ਸੀ ਕ੍ਰੋਨੋਲੋਜੀ ਸਮਝ ਲੀਜੀਏ, ਕਿ ਪਹਿਲਾਂ ਮੀਟਿੰਗ 'ਚ ਬੁਲਾਇਆ ਵੀ ਜੋ ਕਰਨਾ ਕਰ ਲੋ, ਫਿਰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਫਿਰ ਬਲਡੋਜ਼ਰ ਚਲਾਇਆ ਸਾਡੇ ਅੰਦੋਲਨ ਤੇ। ਇਹ ਕ੍ਰੋਨੋਲੋਜੀ ਸਮਝ ਲਓ। ਅਸੀਂ ਸਾਰੇ, ਹਰ ਉਹ ਬੰਦਾ ਜਿਹਨੂੰ ਗਲਤ ਦਾ, ਵਧੀਕੀ ਦੇ ਗੁੱਸਾ ਆਉਂਦਾ, ਉਹ ਹੁਣ ਅੱਤਵਾਦ ਦੇ ਘੇਰੇ ਦੇ ਵਿੱਚ ਆ ਕੇਂਦਰ ਸਰਕਾਰ ਦੇ ਨਵੇਂ ਫੌਜਦਾਰੀ ਕਾਨੂੰਨਾਂ ਦੇ ਤਹਿਤ।
ਅੱਛਾ ਬਾਈ, ਇੱਕ ਗੱਲ ਤੁਸੀਂ ਦੇਖੀ ਹੋਣੀ ਪਿਛਲੇ ਦਿਨੀ ਘਟਨਾ, ਇਹ ਤੋਂ ਥੋੜ੍ਹੀ ਜਿਹੀ ਵੱਖਰੀ, ਇੱਧਰ ਆ ਜਾਓ।
ਇੱਕ ਪਿਛਲੇ ਦਿਨੀ ਘਟਨਾ ਜਿਹੜੀ ਇੱਕ ਆਰਮੀ ਦੇ ਕਰਨਲ ਨੂੰ ਪਟਿਆਲਾ ਦੇ ਵਿੱਚ ਹੀ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ। ਕੁੱਟਣ ਤੋਂ ਬਾਅਦ ਮਤਲਬ ਕਿਸਾਨ ਤਾਂ ਛੱਡੋ, ਬਾਕੀ ਧਿਰਾਂ ਤਾਂ ਛੱਡੋ, ਇੱਕ ਆਰਮੀ ਦੇ ਕਰਨਲ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਇੱਕ ਐਫ ਆਈ ਆਰ ਤੱਕ ਨਹੀਂ ਦਰਜ ਹੋਈ। ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਉਹਨਾਂ ਲੋਕਾਂ ਵਾਸਤੇ ਘਟਨਾ ਸ਼ੀਸ਼ਾ ਜਿਹੜੇ ਕਹਿੰਦੇ ਸੀ ਲੈ ਸਾਫ ਸੁਥਰੇ ਬੰਦੇ ਨੂੰ, ਆਮ ਬੰਦੇ ਨੂੰ ਕੀ ਫਰਕ ਪੈਂਦਾ ਪੁਲਿਸ ਕੀ ਕਰਦੀ ਆ, ਪੁਲਿਸ ਤਾਂ ਗੈਂਗਸਟਰ ਨੂੰ ਮਾਰਦੀ ਆ।
ਹਾਂ ਹਾਂ ਹਾਂ
ਠੀਕ ਹੈ, ਇਹ ਪੁਲਿਸ ਨੇ ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰਤਾ, ਇਹ ਕਿੰਨੇ ਬੰਦਿਆਂ ਨੇ ਜਾਣਨ ਦੀ ਕੋਸ਼ਿਸ਼ ਕੀਤੀ ਵੀ ਉਹ ਗੈਂਗਸਟਰ ਸੀ?
ਹੂੰ
ਕਿ ਪੁਲਿਸ ਇੰਨਾ ਸੱਚ ਬੋਲਣ ਲੱਗ ਗਈ ਕਿ ਪੁਲਿਸ ਨੇ ਜਿਹਨੂੰ ਗੈਂਗਸਟਰ ਕਹਿਤਾ ਵਾਕਈ ਗੈਂਗਸਟਰ ਆ? ਇਹਦਾ ਮਤਲਬ ਇੱਥੇ ਕੋਈ ਝੂਠਾ ਪਰਚਾ ਦਰਜ ਨਹੀਂ ਹੁੰਦਾ, ਪੁਲਿਸ ਕੋਈ ਗਲਤ ਨਹੀਂ ਕੰਮ ਕਰਦੀ, ਪੁਲਿਸ ਤਾਂ ਇੰਨਾ ਸੱਚ ਬੋਲਦੀ ਆ ਕਿ ਜਿਹਨੂੰ ਗੈਂਗਸਟਰ ਕਹਿ ਕੇ ਮਾਰਤਾ ਉਹ ਗੈਂਗਸਟਰ ਹੀ ਸੀ।
ਹੂੰ
ਇਹ ਇਹ ਸਮਾਜ, ਜੇ ਸਮਾਜ ਦਾ ਇੱਕ ਹਿੱਸਾ ਇਹ ਮੰਨਦਾ ਹੈਗਾ, ਠੀਕ ਆ, ਕਿ ਪੁਲਿਸ ਤਾਂ ਸਾਫ਼ ਸੁਥਰੀ ਆ, ਪੁਲਿਸ ਤੇ ਤਾਂ ਕੋਈ ਦੋਸ਼ ਹੀ ਨਹੀਂ ਹੈ, ਠੀਕ ਆ, ਤੇ ਇੱਕ ਤਾਂ ਇਹ ਤਾਂ ਕਰਨਲ ਕੁੱਟਿਆ ਨਾ, ਬਿਹਾਰ ਦੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਦੋ ਸਬ ਇੰਸਪੈਕਟਰਾਂ ਨੇ ਕੁੱਟਿਆ। ਐਡੀਸ਼ਨਲ ਸੈਸ਼ਨ ਜੱਜ ਨੇ, ਠੀਕ ਆ, ਇਹ ਟਾਈਮਸ ਆਫ ਇੰਡੀਆ ਦੀ ਖਬਰ ਹੈ, ਮੇਰੇ ਕੋਲ ਹੈ ਵੀ, ਜੇ ਤੁਸੀਂ ਚਾਹੋ ਤਾਂ ਮੈਂ ਦਿਖਾ ਵੀ ਸਕਦਾ ਹੈਗਾ ਕਿ ਐਡੀਸ਼ਨਲ ਸੈਸ਼ਨ ਜੱਜ ਨੂੰ ਜਿਹੜਾ ਸੀਗਾ ਬਿਹਾਰ ਦੇ ਵਿੱਚ ਦੋ ਸਬ ਇੰਸਪੈਕਟਰਾਂ ਨੇ ਜਿਹੜਾ ਕੁੱਟਿਆ, ਕਿਉਂਕਿ ਉਹਨਾਂ ਨੂੰ ਸੰਮਣ ਕਰਤੇ ਸੀਗੇ। ਜਿਹੜਾ ਜਿਹੜਾ ਜੱਜ ਜਿਹਨੂੰ ਜਿਹਨੂੰ ਕਹਿੰਦੇ ਕਿ ਫਾਂਸੀ ਦੀ ਸਜ਼ਾ ਦੇਣ ਦਾ ਅਧਿਕਾਰ ਹੈਗਾ, ਠੀਕ ਆ, ਇਹ ਉੱਨੀ ਨਵੰਬਰ ਦੋ ਹਜ਼ਾਰ ਇੱਕੀ ਦੀ ਖਬਰ ਆ।
ਹਾਂ
ਆਹ ਮਾੜਾ ਜਿਹਾ ਦੇਖਿਓ ਜੀ ਤੁਸੀਂ, Bihar police officers beat up judge for summoning them.
ਹੂੰ
ਆਹ ਮਾੜਾ ਦਿਖਾਇਓ ਜੀ ਕੈਮਰੇ ਤੇ। ਇਹ
ਮਤਲਬ ਪੰਜਾਬ ਪੁਲਿਸ ਨੇ ਫਿਰ ਵੀ ਲਿਹਾਜ਼ ਕੀਤੀ ਹੈ, ਇਹਨੇ ਹਜੇ ਫਿਰ ਵੀ ਲਿਹਾਜ਼ ਕਰਨਲ ਤੱਕ ਹੀ ਰਹਿ ਗਿਆ, ਤਾਂ ਜੱਜ ਵੀ ਕੁੱਟਤਾ ਸੀ ਪੁਲਿਸ ਨੇ।
ਹਾਂਜੀ ਹਾਂ, ਇਹਦਾ ਮਤਲਬ ਤੁਸੀਂ ਚਾਹੁੰਦੇ ਕਿ ਪੁਲਿਸ ਵੀ, ਪੰਜਾਬ ਪੁਲਿਸ ਹੋਰ ਤਰੱਕੀ ਕਰੇ, ਹਨਾ? ਦੇਖੋ, ਇਹ ਤਾਂ ਕਿਸੇ ਦੇ ਸਕੇ ਨਹੀਂ ਹੈਗੇ, ਠੀਕ ਆ, ਇਸ ਕਰਕੇ ਇਹ ਕੁਝ ਵੀ ਕਰ ਸਕਦੇ ਆ, ਕੁਝ ਵੀ ਕਰ ਸਕਦੇ ਆ।
ਹੂੰ ਹੂੰ
ਪਿੰਡਾਂ 'ਚ ਇਹਨਾਂ ਬਾਰੇ ਜੋ ਬਹੁਤ ਸਾਰੇ ਬੰਦੇ ਬੋਲਦੇ ਵੀ ਕੀ ਹੁੰਦੇ ਆ, ਉਹ ਸਾਰੇ ਲੋਕਾਂ ਨੂੰ ਪਤਾ ਹੈਗਾ।
ਹੂੰ
ਪਰ ਪੁਲਿਸ ਦੇ ਵਿੱਚ ਕੀ ਹੁੰਦਾ, ਕਿਹੜਾ ਆਮ ਸਿਪਾਹੀ ਆ ਜਾਂ ਕੋਈ ਹੌਲਦਾਰ ਲੈਵਲ ਤੱਕ ਦਾ ਬੰਦਾ, ਹੇਠਲਾ ਜਿਹੜਾ ਮੁਲਾਜ਼ਮ ਆ ਨਾ, ਉਹ ਲੋਕਾਂ ਪ੍ਰਤੀ ਉਸ ਤਰ੍ਹਾਂ ਦੁਸ਼ਮਣੀ ਨਹੀਂ ਰੱਖਦਾ ਗਾ।
ਹੂੰ ਹੂੰ
ਜਿਵੇਂ ਆਮ ਬਹੁਤ ਸਾਰੀਆਂ ਕਈ ਵਾਰੀ ਨਾਅਰਾ ਲਾਉਂਦੇ ਸੀਗੇ ਕਿ ਸਿਪਾਹੀ ਸਾਡੇ ਭਾਈ ਨੇ, ਅਫਸਰ ਸਾਰੇ ਕਸਾਈ ਨੇ, ਠੀਕ ਹੈ।
ਹੂੰ
ਜਿਹੜਾ ਹੇਠਲਾ ਅਧਿਕਾਰੀ ਹੈਗਾ ਉਹਦੇ ਉਹ ਉਹਦਾ ਫਿਰ ਵੀ ਮੁਕਾਬਲਤਨ ਫਰਕ ਹੁੰਦਾ, ਪਰ ਜਿਵੇਂ ਜਿਵੇਂ ਇਹਨਾਂ 'ਚ ਉੱਪਰਲੇ ਰੈਂਕ ਤੱਕ ਜਾਂਦਾ ਜਾਂਦਾ ਹੈਗਾ, ਉਹਦੇ 'ਚ ਹਰਾਮਪੁਣਾ ਉਨਾ ਹੀ ਵੱਧਦਾ ਜਾਂਦਾ ਹੈਗਾ, ਠੀਕ ਆ, ਉਹਦੇ 'ਚ ਲੋਕਾਂ ਨੂੰ ਉਹਦੇ 'ਚ ਹਲਕਾ ਜਿਹੜਾ ਹੈਗਾ ਨਾ ਉਨਾ ਹੀ ਵੱਧਦਾ ਜਾਂਦਾ ਹੈਗਾ, ਠੀਕ ਆ।
ਹੂੰ ਹੂੰ
ਤੇ ਇਸ ਕਰਕੇ ਪੁਲਿਸ ਬਾਰੇ ਕਦੇ ਵੀ ਇਹ ਭੁਲੇਖਾ ਜਿਹੜਾ ਨਹੀਂ ਰੱਖਣਾ ਚਾਹੀਦਾਗਾ। ਇਹ ਪੁਲਿਸ ਬਾਰੇ ਭੁਲੇਖਾ ਉਹਨਾਂ ਨੂੰ ਹੋ ਸਕਦਾ ਜਿਨ੍ਹਾਂ ਦਾ ਪੁਲਿਸ ਨਾਲ ਕਦੇ ਵਾਹ ਨਾ ਪਿਆ ਹੋਵੇ, ਜਾਂ ਲੱਗਦਾ ਵੀ ਕਿ ਪੁਲਿਸ ਤੁਹਾਡੀ ਜਿਹੜੀ ਹੈਗੀ ਆ ਉਹ ਰਾਖੀ ਕਰਦੀ ਆ। ਹੁਣ ਮੈਂ ਦੱਸਤਾ ਕਿ ਉਹਨਾਂ ਨੇ ਐਡੀਸ਼ਨਲ ਸੈਸ਼ਨ ਜੱਜ ਭੰਨਿਆ ਬਿਹਾਰ ਦੇ ਵਿੱਚ, ਠੀਕ ਆ, ਕਰਨਲ ਭੰਨਿਆ, ਠੀਕ ਆ, ਆਮ ਲੋਕਾਂ ਨੂੰ ਤਾਂ ਭੰਨਦੇ ਹੀ ਰਹਿੰਦੇ ਹੈਗੇ ਆ।
ਹੂੰ ਅੱਛਾ, ਇੱਕ ਇਹ ਇਹ ਚੀਜ਼ ਦੇ ਉੱਤੇ ਗੱਲਬਾਤ ਕੀਤੀ, ਹੁਣ ਕੀ ਲੱਗ ਰਿਹਾ ਤੁਹਾਨੂੰ ਅੱਗੇ ਦਾ, ਕੀ ਲੱਗ ਰਿਹਾ?
ਹੂੰ
ਜਿਹੜਾ ਐਸ ਕੇ ਐਮ ਹੈ, ਅੱਜ ਮੀਟਿੰਗ ਸੱਦੀ ਗਈ ਹੈ, ਜੋਗਿੰਦਰ ਸਿੰਘ ਉਗਰਾਹਾਂ ਨੇ ਕਹਿ ਦਿੱਤਾ ਕਿ ਅਸੀਂ ਨਹੀਂ ਜਾ ਰਹੇ। ਦੋ ਫੋਰਮਾਂ ਨੂੰ ਸੱਦਿਆ ਸੀ, ਇੱਕ ਐਸ ਕੇ ਐਮ ਨੂੰ ਤੇ ਇੱਕ ਉਗਰਾਹਾਂ ਯੂਨੀਅਨ ਨੂੰ, ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਨਹੀਂ ਜਾ ਰਹੇ।
ਐਸਕੇਐਮ ਕੀ ਲੱਗਦਾ ਹੁਣ ਫੈਸਲਾ ਕੀ ਲਵੇਗਾ, ਉਸ ਦਾ ਫੈਸਲਾ ਕੀ ਹੋਵੇਗਾ ਇਹ ਤੇ?
ਦੇਖੋ, ਚਲੋ ਇਹ ਐਸਕੇਐਮ ਸਾਂਝਾ ਫੈਸਲਾ ਕਰਦਾ, ਚੰਗੀ ਗੱਲ ਆ। ਉਗਰਾਹਾਂ ਸਾਹਿਬ ਨੇ ਉਦਣ ਬਿਨਾਂ ਐਸਕੇਐਮ ਦੀ ਰਾਏ ਕੀਤੇ ਧਰਨੇ ਵੀ ਚੱਕ ਲਏ, ਠੀਕ ਹੈ।
ਹੂੰ
ਜਦੋਂ ਜਿੱਦਣ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਨੇ ਤੇ ਛੱਡਿਆ ਉਹਨਾਂ ਨੇ, ਵੈਸੇ ਤਾਂ ਪੁਲਿਸ ਦੀ ਹਿਰਾਸਤ 'ਚ ਕੋਈ ਫੈਸਲਾ ਨਹੀਂ ਕਰਨਾ ਚਾਹੀਦਾ ਗਾ, ਠੀਕ ਹੈ, ਤੇ ਅੱਜ ਉਹਨਾਂ ਨੇ ਆਪਣੇ ਆਪ ਹੀ ਕਹਿਤਾ ਮੀਟਿੰਗ 'ਚ ਨਹੀਂ ਜਾਣਾ ਚਾਹੀਦਾ। ਕੋਈ ਗੱਲ ਨਹੀਂ, ਮੀਟਿੰਗ ਦੇ ਵਿੱਚ ਨਹੀਂ ਵੀ ਜਾਇਆ ਜਾ ਸਕਦਾ, ਜ਼ਰੂਰੀ ਨਹੀਂ ਹੈ, ਠੀਕ ਆ, ਜਾਂ ਸਰਕਾਰ ਨੂੰ ਕਿਸ ਤਰ੍ਹਾਂ ਰੋਸਾ ਜ਼ਾਹਿਰ ਕਰਨਾ ਇਹ। ਪਰ ਇਹ ਫੈਸਲਾ ਐਸਕੇਐਮ ਦੀ ਮੀਟਿੰਗ 'ਚ ਹੁੰਦਾ ਤਾਂ ਬਿਹਤਰ ਸੀ, ਠੀਕ ਆ। ਹੋ ਸਕਦਾ ਅਸੀਂ ਕਿਰਤੀ ਕਿਸਾਨ ਯੂਨੀਅਨ ਵਾਲੇ ਉਗਰਾਹਾਂ ਤੋਂ ਪੋਜੀਸ਼ਨ ਪਹਿਲਾਂ ਦੀ ਲਈ ਬੈਠੇ ਹੋਈਏ, ਠੀਕ ਹੈ, ਪਰ ਇਹ ਹੁੰਦਾ ਕਿ ਜਦੋਂ ਅਸੀਂ ਇੱਕ ਸਾਂਝੇ ਘੋਲ ਦੇ ਵਿੱਚ ਸ਼ਾਮਲ ਹੈਗੇ ਆ, ਠੀਕ ਆ, ਤੇ ਉਦੋਂ ਇਹ ਦਿਖਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਕਿ ਹਮ ਹੈ ਤਾਂ ਹਮ ਹੀ ਹਮ ਹੈ, ਠੀਕ ਹੈ। ਉਦੋਂ ਫਿਰ ਸਾਂਝੇ ਘੋਲ ਦੀ ਜਿਹੜੀ ਹੈਗੀ ਮਰਿਆਦਾ ਰੱਖਣੀ ਚਾਹੀਦੀ ਹੈ। ਉਗਰਾਹਾਂ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਉਹ ਖਿਆਲ ਰੱਖਿਆ ਕਰਨ ਇਸ ਗੱਲ ਦਾ।
ਅੱਛਾ, ਇੱਕ ਇੱਕ ਗੱਲ ਇਹ ਹੈ, ਮਤਲਬ ਅਸੀਂ ਉਹ ਰਾਤ ਦੇਖੀ, ਖੁਦ ਅੱਖੀਂ ਜਿਹੜਾ ਉੱਥੇ ਮੰਜ਼ਰ ਦੇਖਿਆ, ਜਿਹੜੇ ਉੱਥੇ ਲੋਕ ਸੀ, ਮਤਲਬ ਸਰ ਮਨਦੀਪ ਸਿੰਘ ਸਿੱਧੂ ਹੀ ਬੜੇ ਬੜੇ ਸਪੀਕਰ ਦੇ ਵਿੱਚ ਬੋਲ ਰਹੇ ਸੀ, ਧਮਕੀ ਦਾ ਲਹਿਜਾ ਵੀ ਸੀ ਤੇ ਪਿਆਰ ਜਿਹਾ ਵੀ ਸੀ। ਉਹ ਕਹਿ ਰਹੇ ਸੀ ਕਿ ਬਸ ਹੁਣ ਆਰਡਰ ਆ ਗਿਆ ਜੀ, ਹੁਣ ਉੱਠਣਾ ਹੈ, ਧਰਨਾ ਗੈਰ ਕਾਨੂੰਨੀ ਹੈ ਤੇ ਇੱਥੋਂ ਚਲੇ ਜਾਓ, ਨਹੀਂ ਫਿਰ ਸਾਨੂੰ ਸਖਤੀ ਵੀ ਵਰਤਣੀ ਪਈ ਆਉਂਦੀ ਹੈ, ਸਾਨੂੰ ਫਿਰ ਸਖਤੀ ਵੀ ਵਰਤਣੀ ਪਊਗੀ। ਅਸਲ 'ਚ ਉਹ ਚੀਜ਼ਾਂ ਸਿਰਫ ਮੀਡੀਆ ਤੇ ਸੀ ਤੇ ਮੀਡੀਆ ਵੀ ਉੱਥੇ ਬਹੁਤ ਗਿਣਤੀ 'ਚ ਆਪਦਾ ਹੀ ਖੜਾ ਸੀ, ਪਰ ਜਿਹੜੀ ਅਸਲੀ ਤਸਵੀਰ ਇਹ ਸੀ ਕਿ ਲੋਕਾਂ ਨੂੰ ਛੱਡ ਦਿੱਤਾ ਗਿਆ ਰਾਤ ਦੇ ਗਿਆਰਾਂ ਬਾਰਾਂ ਵਜੇ, ਬਜ਼ੁਰਗ ਔਰਤਾਂ ਤੇ ਬਜ਼ੁਰਗ ਲੋਕਾਂ ਨੂੰ ਐਂ ਛੱਡ ਦਿੱਤਾ ਗਿਆ ਜਿਵੇਂ ਉਹ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਮੌਕੇ ਕਹਿਤਾ ਕਿ ਜਾਓ ਹੁਣ ਜਿੱਥੇ ਜਾਣਾ ਜਾਓ, ਸਾਨੂੰ ਤੁਹਾਡੀ ਕੋਈ ਪਰਵਾਹ ਨਹੀਂ। ਤੇ ਫਿਰ ਜਿਹੜੇ ਲੋਕ ਉੱਥੇ ਖੜੇ ਰਹੇ ਸਵੇਰ ਤੱਕ, ਉਹਨਾਂ ਨੂੰ ਬੁਰੇ ਤਰੀਕੇ ਦੇ ਨਾਲ ਬਜ਼ੁਰਗਾਂ ਨੂੰ ਡਾਂਗਾਂ ਨਾਲ ਭੰਨਿਆ ਗਿਆ, ਹਾਲਾਂਕਿ ਕੋਈ ਰੌਲਾ ਨਹੀਂ ਪਾ ਰਹੇ ਸੀ, ਕੋਈ ਨਾਅਰੇਬਾਜ਼ੀ ਨਹੀਂ ਕਰ ਰਹੇ ਸੀ। ਇਹ ਸਾਰੇ ਘਟਨਾਕ੍ਰਮ ਤੋਂ ਕੀ ਕੀ ਜ਼ਾਹਰ ਹੁੰਦਾ ਹੈ?
ਨਹੀਂ ਦੇਖੋ, ਇੱਕ ਇੱਕ ਤਾਂ ਪੁਲਿਸ ਬਾਰੇ ਜਿਹੜਾ ਇਹ ਪੱਕੀ ਮਨ 'ਚ ਬਿਠਾ ਲੈਣੀ ਚਾਹੀਦੀ ਆ ਕਿ ਲੋਕਾਂ ਦੀ ਦੁਸ਼ਮਣ ਆ।
ਹੂੰ ਹੂੰ
ਪੁਲਿਸ ਕਦੇ ਲੋਕਾਂ ਦੀ ਮਿੱਤ ਨਹੀਂ ਹੋਊਗੀ।
ਹੂੰ
ਜਿਹਨੂੰ ਇਹ ਭੁਲੇਖਾ ਹੈਗਾ, ਠੀਕ ਆ, ਉਹਨੇ ਜਿਹਨੂੰ ਕਹਿੰਦੇ ਕਿ ਮਨੁੱਖੀ ਜਾਮੇ ਚ ਆ ਕੇ ਜੇ ਅਕਲ ਹੀ ਨਹੀਂ, ਇਹਦਾ ਮਤਲਬ ਅਕਲ ਵਰਤੀ ਨਹੀਂ ਉਹਨੇ, ਉਹ ਕਿਸੇ ਭੁਲੇਖੇ ਹੀ ਤੁਰਿਆ ਫਿਰਦਾ। ਜਿੱਦਣ ਕਰਨਲ ਵਾਂਗੂ ਉਹਦੇ ਪਈਆਂ ਉਹਨੂੰ ਉਦਣ ਸਮਝ ਆਈ, ਉਦੋਂ ਤੱਕ ਮਤਲਬ ਬਹੁਤ ਦੇਰ ਹੋ ਚੁੱਕੀ ਹੋਊਗੀ, ਠੀਕ ਆ। ਕਿਸੇ ਵੀ ਇਲਾਕੇ ਦੇ ਵਿੱਚ ਜੋ ਜੋ ਅਪਰਾਧ ਹੁੰਦਾ ਉਸ ਇਲਾਕੇ ਦੀ ਪੁਲਿਸ ਦੀ ਰਹਿਨਮਾਈ ਹੇਠ ਹੁੰਦਾ।
ਹੂੰ
ਫਿਰੋਜ਼ਪੁਰ ਜ਼ਿਲ੍ਹੇ 'ਚ ਕਿਸੇ ਪੁਲਿਸ ਵਾਲੇ ਦੇ ਖਾਸਮ ਖਾਸ ਰਿਸ਼ਤੇਦਾਰਾਂ ਮੋਟਰਸਾਈਕਲ ਚੱਕਿਆ ਗਿਆ,
ਹੂੰ
ਠੀਕ ਆ, ਉਹ ਐਸਐਚਓ ਕੋਲੇ ਗਿਆ, ਉਹ ਨਾਲ ਦੇ ਨਾਲ ਫੋਨ ਮਾਰਿਆ ਵੀ ਸਾਲਿਓ ਸਾਡਾ ਬੰਦਾ ਤਾਂ ਬਖਸ਼ ਦਿੰਦੇ। ਅੱਧੇ ਘੰਟੇ ਬਾਅਦ ਐਸਐਚਓ ਮਿਲ ਐਸਐਚਓ ਦੇ ਰਿਸ਼ਤੇਦਾਰ ਨੂੰ ਉਹ ਮੋਟਰਸਾਈਕਲ ਵਾਪਸ ਮਿਲ ਗਿਆ, ਠੀਕ ਹੈ। ਇਸ ਕਰਕੇ ਉਹ ਜਿਹੜਾ ਕੋਈ ਵੀ ਜੇਬ ਕਤਰਾ ਹੈਗਾ ਉਹ ਇਲਾਕੇ ਦੇ ਐਸਐਚਓ ਦੀ ਰਹਿਨੁਮਾਈ ਹੇਠ ਚਿੱਟਾ ਵਿਕਣਾ, ਸੱਟਾ ਲੱਗਣਾ, ਜੋ ਜਦੋਂ ਵੀ ਕੋਈ ਨਵਾਂ ਐਸਐਚਓ ਆਉਂਦਾ ਉਹ ਪਹਿਲਾ ਐਸਐਚਓ ਦੱਸ ਕੇ ਆਉਂਦਾ ਵੀ ਇਲਾਕੇ 'ਚ ਆਹ ਸਾਡੇ ਟਾਊਟ ਆ, ਆ ਜਿਹੜੇ ਹੈਗੇ ਆ ਸਮਾਜ ਵਿਰੋਧੀ ਅਨਸਰ ਨੇ, ਜਿਵੇਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਜਿਹੜੇ ਵੀ ਵੀ ਮਤਲਬ ਆਪਣੇ ਜਿਹੜੇ ਕੁੱਤੇ ਕੰਮਾਂ 'ਚ ਅੜਿੱਕਾ ਲਾਉਣਗੇ, ਠੀਕ ਆ, ਤੇ ਆ ਆ ਵੀ ਆਪਣੇ ਕੁੱਤੇ ਕੰਮਾਂ 'ਚ ਸਹਾਈ ਹੋਣਗੇ। ਠੀਕ ਆ, ਫਲਾਣੇ ਪਿੰਡ ਦਾ ਸਰਪੰਚ, ਫਲਾਣੇ ਪਿੰਡ ਦਾ ਨੰਬਰਦਾਰ, ਫਲਾਣੇ ਪਿੰਡ ਦਾ ਆ ਟਾਊਟ ਹੈਗਾ ਜਿਹੜਾ ਹੈਗਾ, ਇਸ ਕਰਕੇ ਉਹ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਪਹਿਲਾਂ ਮਿਲਦੇ ਆ ਕੇ, ਠੀਕ ਆ। ਹੁਣ ਇੱਥੇ ਇੱਕ ਦੂਜਾ ਫਰੀਦਕੋਟ ਜ਼ਿਲ੍ਹੇ ਦੀ ਇੱਕ ਬੀਬੀ ਐਸ ਐਚ ਓ ਸੀਗੀ, ਉਹ ਸਾਡਾ ਕੱਪੜੇ ਦੀ ਦੁਕਾਨ ਵਾਲਾ ਮਿੱਤਰ, ਉਹ ਕਹਿੰਦਾ ਯਾਰ ਇਹ ਕਹਿੰਦਾ ਮੇਰੇ ਤੋਂ ਸੂਟ ਹੀ ਬਹੁਤ ਵਾਰੀ ਫ੍ਰੀ ਚ ਲੈ ਗਈ, ਵੀ ਆਹ ਸੂਟ ਚਾਹੀਦਾ, ਆਹ ਸੂਟ ਚਾਹੀਦਾ ਹੈਗਾ, ਹਨਾ। ਠੀਕ ਆ, ਤੋ ਇਹ ਇਹ ਸਾਰਾ ਕੁਝ ਜਿਹੜਾ ਹੈਗਾ ਵੀ ਕਿਸੇ ਨੂੰ ਜਿਹੜੇ ਬੰਦੇ ਦਾ ਵਾਹ ਨਹੀਂ ਪਿਆ ਹੈਗਾ, ਹਨਾ। ਹੁਣ ਜਿਹੜਾ ਇਹ ਫੈਸਲਾ ਇਹ ਕਰ ਦਿੱਤਾ ਗਿਆ ਵੀ ਕਿਸਾਨ ਕਿਸਾਨ ਅੰਦੋਲਨ ਕਰਕੇ ਵਪਾਰੀਆਂ ਦਾ ਨੁਕਸਾਨ ਹੋ ਰਿਹਾ, ਜਿਹੜੇ ਵਪਾਰੀਆਂ ਤੋਂ ਫਿਰੌਤੀ ਮੰਗਦੇ ਉਹ ਤਾਂ ਨਹੀਂ ਕਿਸਾਨ ਜਥੇਬੰਦੀਆਂ ਮੰਗਦੀਆਂ ਗਾ। ਤੇ ਫਿਰੌਤੀਆਂ ਮੰਗਣ ਵਾਲੇ ਕਿੰਨੇ ਕੁ ਰੋਕ ਤੇ, ਫਿਰੌਤੀਆਂ ਮੰਗਣ ਵਾਲੇ ਤੋਂ ਕਿੰਨੇ ਕੁ ਸ਼ਹਿਰ ਦਾ ਦੁਕਾਨਦਾਰ ਤੇ ਵਪਾਰੀ ਨੂੰ ਪੰਜਾਬ ਸਰਕਾਰ ਨੇ ਜਿਹੜੀ ਸੁਰੱਖਿਅਤ ਸੁਰੱਖਿਅਤ ਕਰਤਾ। ਲਾ ਐਂਡ ਆਰਡਰ ਦਾ ਤਾਂ ਜਲੂਸ ਨਿਕਲਿਆ ਹੋਇਆ ਇਹਨਾਂ ਦਾ, ਕੋਈ ਹੈ ਹੀ ਨਹੀਂਗਾ। ਠੀਕ ਆ, ਜਿੱਥੋਂ ਤੱਕ ਤੁਸੀਂ ਉਹਦੀ ਬੋਲਬਾਣੀ ਦੀ ਗੱਲ ਕਰਦੇ ਸੀ, ਦੇਖੋ ਉਹਦੀ ਬੋਲਬਾਣੀ ਬਿਲਕੁਲ ਪ੍ਰੇਮ ਚੋਪੜੇ ਵਾਲੀ, ਪ੍ਰੇਮ ਚੋਪੜਾ ਇੱਕ ਵਿਲਨ ਹੁੰਦਾ ਸੀ ਹਿੰਦੀ ਫਿਲਮਾਂ 'ਚ, ਉਹ ਕਰਤਾ ਬਦਤਮੀਜੀ ਰਿਹਾ ਹੁੰਦਾ ਸੀ, ਪਰ ਉਹ ਹੱਸ ਕੇ ਬਦਤਮੀਜੀ ਕਰਦਾ ਸੀਗਾ। DIG ਜਿਹੜਾ ਮਨਦੀਪ ਸਿੱਧੂ ਸੀ, ਉਹ ਬਿਲਕੁਲ ਪ੍ਰੇਮ ਚੋਪੜਾ ਬਣਿਆ ਹੋਇਆ ਸੀ ਉਦਣ, ਬੋਲ ਤਾਂ ਪਿਆਰ ਨਾਲ ਰਿਹਾ ਸੀਗਾ, ਠੀਕ ਆ, ਪਰ ਉਹਦੇ ਜਿਹੜੇ ਸ਼ਬਦਾਂ ਦਾ ਮਤਲਬ ਇਹ ਸੀਗਾ ਕੋਈ ਐਸੀ ਕਿ ਗੁੰਡਾ ਐਡਰੈਸ ਕਰ ਰਿਹਾ ਹੁੰਦਾ। ਜਿਵੇਂ ਮਨਦੀਪ ਸਿੱਧੂ ਬਿਲਕੁਲ ਗੁੰਡਿਆਂ ਦੀ ਤਰ੍ਹਾਂ ਸੀ, ਉਹਦੀ ਭਾਸ਼ਾ ਸੁਧਰੀ ਹੋਈ ਸੀ, ਪਰ ਉਹਦਾ ਮਤਲਬ ਇਹੀ ਸੀ, ਹੈਨਾ। ਔਰ ਜੋ ਕੁਛ ਉੱਥੇ ਕਿਸਾਨਾਂ ਦੇ ਸਿਲੰਡਰ ਤੱਕ ਨਹੀਂ ਛੱਡੇ, ਠੀਕ ਆ, ਇਹ ਤਾਂ ਅਸੀਂ ਖੁਦ ਆਪਣੇ ਅੰਦੋਲਨਾਂ 'ਚ ਵਾਹ ਪਿਆ ਹੈਗਾ, ਠੀਕ ਆ। ਮਤਲਬ ਇਹ ਤਾਂ ਇੰਨੀ ਭੁੱਖ ਵੜੀ ਹੁੰਦੀ ਇਹਨਾਂ ਲੋਕਾਂ 'ਚ ਤਾਂ ਕਿਸੇ ਦੀ ਕੋਈ ਚੀਜ਼ ਨਾ ਛੱਡਣ, ਠੀਕ ਆ। ਕੋਈ ਸਬਜ਼ੀ ਵਾਲੀ ਦੀ ਰੇਹੜੀ ਤੋਂ ਕਿਲੋ ਆਲੂ ਚੱਕ ਲਏ, ਫ੍ਰੀ ਸਬਜ਼ੀ ਚੱਕ ਲਈ, ਫ੍ਰੀ ਫਰੂਟ ਚੱਕ ਲਿਆ, ਇਹ ਤਾਂ ਪੁਲਿਸ ਦਾ ਕਿਰਦਾਰ ਆ ਨਾ। ਇਸ ਕਰਕੇ ਉਹ ਸਿਲੰਡਰ ਤਾਂ ਉਹਨਾਂ ਵਾਸਤੇ ਬਹੁਤ ਵੱਡੀ ਚੀਜ਼ ਹੈਗੀ ਆ, ਠੀਕ ਆ। ਸਿਲੰਡਰ ਚੱਕ ਲਿਆ, ਮੰਜੇ ਚੱਕ ਲਏ। ਆ ਫਰੀਦਕੋਟ ਇੱਕ ਦੂਜਾ ਜਦੋਂ ਇੱਕ ਮਹਿਲਾ ਲੇਡੀ, ਮਤਲਬ ਮਹਿਲਾ ਡਾਕਟਰ ਦੇ ਨਾਲ ਬਦਤਮੀਜੀ ਹੋਈ ਸੀ, ਅਸੀਂ ਉਹਨੂੰ ਇਨਸਾਫ ਦਿਵਾਉਣ ਲਈ ਅੰਦੋਲਨ ਕੀਤਾ, ਠੀਕ ਆ। ਸਾਡਾ ਸਾਰਾ ਟੈਂਟ, ਗੱਦੇ ਸਭ ਕੁਝ ਫਰੀਦਕੋਟ ਪੁਲਿਸ ਨੇ ਨੱਪ ਲਿਆ ਸੀ ਜਦੋਂ ਲਾਠੀ ਚਾਰਜ ਕੀਤਾ, ਧਰਨਾ ਚੱਕਿਆ ਗਿਆ, ਤੇ ਉਹ ਸਾਰਾ ਟੈਂਟਾਂ ਨੂੰ ਅਸੀਂ ਆਪਦੇ ਮਤਲਬ ਸੀਗਾ ਉਹ ਖਰੀਦ ਕੇ ਦਿੱਤਾ ਹੈਗਾ, ਠੀਕ ਆ। ਤੇ ਇਸ ਕਰਕੇ ਪੁਲਿਸ ਨੇ ਲੋਕਾਂ ਦਾ ਸਮਾਨ ਚੱਕ ਲਿਆ, ਟੈਂਟ ਚੱਕ ਲਏ, ਹੋਰ ਚੱਕ ਲਿਆ, ਇਹ ਕੋਈ ਨਵੀਂ ਗੱਲ ਨਹੀਂ ਹੈ। ਪਰ ਸੰਯੁਕਤ ਕਿਸਾਨ ਮੋਰਚਾ ਅਸੀਂ ਜਿਹੜਾ ਹੈਗਾ ਕਿ ਪੰਜਾਬ ਸਰਕਾਰ ਮੀਟਿੰਗਾਂ ਬੁਲਾਈ ਜੋ ਮਰਜ਼ੀ ਕਰੀ ਜਾਵੇ, ਪਹਿਲੇ ਨੰਬਰ ਤੇ ਜਿਹੜੇ ਸਾਡੇ ਕਿਸਾਨ ਗ੍ਰਿਫਤਾਰ ਨੇ ਉਹਨਾਂ ਦੀ ਰਿਹਾਈ, ਜਿਹੜਾ ਉਹਨਾਂ ਦੇ ਟਰੈਕਟਰ ਤੇ ਸਮਾਨ ਨੱਪਿਆ ਹੋਇਆ ਉਹ ਵਾਪਸ ਦਿਵਾਉਣਾ, ਇਹ ਸਾਡੀ ਅੱਜ ਪਹਿਲੀ ਪ੍ਰਾਇਓਰਟੀ ਆ। ਬਾਕੀ ਸਭ ਗੱਲਾਂ ਦੂਜੇ ਨੰਬਰ ਤੇ ਆ। ਪਹਿਲਾਂ ਉਹਨਾਂ ਨੂੰ ਗ੍ਰਿਫਤਾਰ ਰਿਹਾ ਕਰਵਾਉਣਾ ਹੈਗਾ ਜਿਹੜੇ ਗ੍ਰਿਫਤਾਰ ਆ, ਤੇ ਜਿਹੜਾ ਉਹਨਾਂ ਦਾ ਸਮਾਨ ਨੱਪਿਆ ਹੈਗਾ ਉਹ ਵਾਪਸ ਕਰਵਾਉਣਾ ਹੈਗਾ, ਠੀਕ ਆ। ਇਹ ਸਾਡੀ ਅੱਜ ਪਹਿਲੇ ਨੰਬਰ ਦੀ ਪ੍ਰਾਇਓਰਟੀ ਆ।
ਜਿਹੜੇ ਮਤਲਬ ਜਿਵੇਂ
ਇਹਦੇ ਵਾਸਤੇ ਸਾਨੂੰ ਕੋਈ ਵੀ ਅੰਦੋਲਨ ਕਰਨਾ ਪਿਆ ਉਹ ਕਰਾਂਗੇ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਇਹ ਹਮਲਾ ਸ਼ੰਭੂ ਤੇ ਖਨੌਰੀ ਵਾਲਿਆਂ ਤੇ ਨਹੀਂ ਹੈ, ਇਹ ਹਮਲਾ ਹਰ ਅੰਦੋਲਨ ਕਰਨ ਵਾਲੇ ਬੰਦੇ ਤੇ ਆ। ਹਰ ਬੰਦਾ ਜਿਹੜਾ ਗਲਤ ਨੂੰ ਗਲਤ ਤੇ ਠੀਕ ਨੂੰ ਠੀਕ ਕਹਿਣ ਦੀ ਜੁਰਤ ਕਰਦਾ ਹੈਗਾ, ਇਹ ਹਮਲਾ ਉਹਨਾਂ ਤੇ ਹੈਗਾ। ਤੇ ਇਸ ਕਰਕੇ ਇਹਨੂੰ ਬਿਲਕੁਲ ਇਸ ਹਮਲੇ ਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦਾ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਇਵਨ ਕਿ ਵਪਾਰੀਆਂ ਨੂੰ, ਜੋ ਵੀ ਬੰਦਾ ਇੱਥੇ ਠੀਕ ਤਰੀਕੇ ਨਾਲ ਜ਼ਿੰਦਗੀ ਜੀਣੀ ਚਾਹੁੰਦਾ ਹੈਗਾ, ਉਹਨੂੰ ਇਸ ਪੁਲਸੀਆ ਸਟੇਟ ਜਿਹੜਾ ਸਟੇਟ ਨੂੰ ਬਣਾਇਆ ਜਾ ਰਿਹਾ ਹੈਗਾ। ਔਰ ਜਿਸ ਤਰ੍ਹਾਂ ਸ਼ਰੇਆਮ ਪੰਜਾਬ ਦਾ ਮੁੱਖ ਮੰਤਰੀ ਧਮਕੀ ਵਾਲੀ ਸੁਰ 'ਚ ਕਹਿ ਰਿਹਾ ਜਾਂ ਟਿੱਚਰਾਂ ਕਰ ਰਿਹਾ, ਅੱਜ ਰਾਤ ਨੂੰ ਦੇਖਿਓ ਕੀ ਹੁੰਦਾ,
ਹੂੰ ਮੈਂ ਤਾਂ ਕਹਿੰਦਾ ਤੋਰੀ ਜਾਣ ਇੱਥੋਂ, ਹੂੰ
ਅੱਜ ਤੋਰੀ ਜਾਣ, ਠੀਕ ਆ। ਔਰ ਉਹਨੂੰ ਇਹ ਲੱਗਦਾ ਕਿ ਜਿਹੜਾ ਉਹ ਸਾਢੇ ਤਿੰਨ ਕਰੋੜ ਲੋਕਾਂ ਦਾ ਕਹਿੰਦਾ ਕਸਟੋਡੀਅਨ ਆ, ਨਾ ਤਾਂ ਉਹਨੂੰ ਕਦੇ ਪੰਜਾਬ ਦੇ ਦਲਿਤ ਦਲਿਤਾਂ ਦਾ ਕਸਟੋਡੀਅਨ ਬਣਿਆ ਕਿ ਮਜ਼ਦੂਰਾਂ ਨਾਲ ਕਦੇ ਮੀਟਿੰਗ ਨਹੀਂ ਕੀਤੀ। ਕਿਸਾਨਾਂ ਦਾ ਜਿੰਨਾ ਕੋਈ ਕਸਟੋਡੀਅਨ ਆ ਉਹ ਅਸੀਂ ਦੇਖ ਹੀ ਲਿਆ। ਵਪਾਰੀਆਂ ਤੋਂ ਜਿਹੜੀਆਂ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਵੱਡੇ ਵੱਡੇ ਮਾਲ ਖੁੱਲ੍ਹ ਰਹੇ ਉਹਨਾਂ ਦਾ ਧੰਦੇ ਚੌਪ ਢੋਰੇ ਛੋਟੇ ਦੁਕਾਨਦਾਰਾਂ ਦੇ, ਉਹਨਾਂ ਦਾ ਜਿੰਨਾ ਕੋਈ ਕਸਟੋਡੀਅਨ ਆ ਉਹ ਦੇਖ ਹੀ ਰਿਹਾ ਹੈਗਾ, ਠੀਕ ਆ। ਉਹ ਕਿਸੇ ਦਾ ਕਸਟੋਡੀਅਨ ਨਹੀਂ, ਉਹ ਖੁਦ ਅਮਿਤ ਸ਼ਾਹ ਦੀ ਕਸਟਡੀ ਦੇ ਵਿੱਚ ਆ।
ਜੀ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤਾਂ ਗੱਲਬਾਤ ਕੀਤੀ ਰਜਿੰਦਰਦੀਪ ਸਿੰਘ ਵਾਲਾ ਦੇ ਨਾਲ, ਉਹਨਾਂ ਨੇ ਕਿਹਾ ਕਿ ਸਾਡਾ ਐਸਕੇਐਮ ਦਾ ਹੁਣ ਮੁੱਖ ਮਕਸਦ ਇਹ ਹੈ ਕਿ ਜਿਹੜੇ ਆਗੂਆਂ ਨੂੰ ਸਾਡਿਆਂ ਨੂੰ ਜਿਹੜੇ ਖਨੌਰੀ ਤੇ ਸ਼ੰਭੂ ਤੋਂ ਗ੍ਰਿਫਤਾਰ ਕੀਤਾ ਗਿਆ ਉਹਨਾਂ ਨੂੰ ਰਿਹਾ ਕਰਾਉਣਾ, ਤੇ ਜਿਹੜਾ ਜਿਹੜਾ ਕਿਸਾਨਾਂ ਦਾ ਸਮਾਨ ਸਰਕਾਰ ਨੱਪੀ ਬੈਠੀ ਹੈ ਉਹ ਵਾਪਸ ਦਿਵਾਉਣਾ। ਇਹਦੇ ਲਈ ਸਾਨੂੰ ਅੰਦੋਲਨ ਵੀ ਕਰਨਾ ਪੈ ਸਕਦਾ ਤੇ ਉਸ ਤੋਂ ਬਾਅਦ ਜਿਹੜੀਆਂ ਗੱਲਾਂ ਬਾਤਾਂ ਮੀਟਿੰਗਾਂ ਦੀਆਂ ਸੋਚੀਆਂ ਜਾਣਗੀਆਂ, ਪਰ ਪਹਿਲ ਸਾਡੀ ਮੰਗ ਇਹ ਹੈ। ਤੇ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ ਪੁਲਸੀਆ ਸਟੇਟ ਬਣ ਰਹੀ ਹੈ ਇਹਦੇ ਤੇ ਲੋਕਾਂ ਨੂੰ ਹੁਣ ਸੋਚਣ ਦੀ ਲੋੜ ਹੈ। ਇਹ ਜੇ ਇੱਥੇ ਕਿਸਾਨਾਂ ਨੂੰ ਇੱਥੋਂ ਤੱਕ ਤਾਂ ਸੀ ਕਿ ਕਿਸਾਨ ਜਾਂ ਜਿਹੜੇ ਲੋਕ ਗੈਰ ਸਮਾਜੀ ਨੇ, ਜਿਹੜੇ ਲੋਕ ਗੈਂਗਸਟਰ ਨੇ, ਉਹਨਾਂ ਨੂੰ ਪੁਲਿਸ ਦਾ ਖਤਰਾ ਹੋਊ, ਆਮ ਲੋਕਾਂ ਨੂੰ ਕੀ ਹੈ? ਤਾਂ ਕਰਨਲ ਦੀ ਕੁੱਟ ਤੋਂ ਬਾਅਦ ਇਹ ਵੀ ਸਬਕ ਲੈ ਲੈਣਾ ਚਾਹੀਦਾ ਕਿ ਪੁਲਿਸ ਹੁਣ ਕਿਸੇ ਨੂੰ ਵੀ ਹੱਥ ਪਾ ਸਕਦੀ ਹੈ। ਪੁਲਿਸ ਲਈ ਸ਼ਰੀਫ ਜਾਂ ਬਦਮਾਸ਼ ਦਾ ਫਰਕ ਨਹੀਂ, ਪੁਲਿਸ ਨੇ ਜਿਹਨੂੰ ਨੱਪਣਾ ਹੁਣ ਉਹਨੂੰ ਨੱਪੇਗੀ। ਇਹ ਪੁਲਿਸ ਜਾਂ ਸਟੇਟ ਦਾ ਜਿਹੜਾ ਭਗਵੰਤ ਸਿੰਘ ਮਾਨ ਨੇ ਪਾਵਰਾਂ ਦਿੱਤੀਆਂ, ਜਿਹੜੇ ਨਵੇਂ ਕਾਨੂੰਨ ਆਏ ਉਹਨਾਂ ਨੇ ਪਾਵਰਾਂ ਦਿੱਤੀਆਂ, ਉਹਦੇ ਤਹਿਤ ਤੇ ਸਾਰਾ ਕੁਝ ਚੱਲ ਰਿਹਾ।